ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਵਿੱਕੀ ਰਾਹੀਂ ਵਾਪਸ ਆ ਰਹੇ ਹਾਂ ਜੀ ਤੇ ਅੰਮ੍ਰਿਤਸਰ ਤੋਂ ਉਹਨਾਂ ਨੂੰ ਲੈਣ ਜਾਣ ਵਾਸਤੇ ਮੈਨੂੰ ਹੁਣ ਟ੍ਰੇਨ ਦੇ ਸਟੇਸ਼ਨ ਤੇ ਪਹੁੰਚਣਾ ਪੈਣਾ, ਮੈਂ ਰੇਲਵੇ ਸਟੇਸ਼ਨ ਤੇ। ਤੇ ਆ ਵਿੱਚੇ ਫੋਨ ਫੇਰ ਆਉਣ ਲੱਗ ਗਿਆ, ਮੈਨੂੰ ਲੱਗਦਾ ਨੇੜੇ ਹੀ ਆ ਗਏ ਜੀ ਉਹ। ਤੇ ਯਾਤਰਾ ਕਰਕੇ ਆ ਰਹੇ ਹਾਂ ਜੀ ਤੇ ਉੱਥੇ ਮੇਰੇ ਖਿਆਲ 'ਚ ਪ੍ਰਾਹੁਣੇ ਨੇ ਵੀ ਪਹੁੰਚ ਜਾਣਾ ਜੈਸਮੀਨ ਦੇ ਨੇ, ਤੇ ਇੱਧਰ ਤੇ ਮੈਂ ਗੱਡੀ ਲੈ ਕੇ ਜਾਊਂਗਾ, ਫਿਰ ਸਾਰਿਆਂ ਨੂੰ ਲੱਦ ਕੇ ਘਰ ਲੈ ਕੇ ਆਉਂਗੇ। ਚਲੋ ਹੁਣ ਆਪਾਂ ਤੁਹਾਨੂੰ ਜਾ ਕੇ ਰੇਲਵੇ ਸਟੇਸ਼ਨ ਤੇ ਮਿਲਦੇ। ਵਿੱਚ ਫੋਨ ਆ ਰਿਹਾ, ਮੈਨੂੰ ਲੱਗਦਾ ਉਹ ਪਹੁੰਚ ਗਏ। ਲਓ ਜੀ, ਆ ਗਈ ਟ੍ਰੇਨ। ਵਿੱਕੀ ਰਾਹੀਂ ਮੁੜਿਆ ਏ ਵਾਪਸ ਸ਼੍ਰੀ ਹਰਿਮੰਦਰ ਸਾਹਿਬ ਤੋਂ। ਹੁਣ ਇਹ ਨਹੀਂ ਪਤਾ ਵੀ ਕਿਹੜੇ ਡੱਬੇ ਦੇ ਵਿੱਚ ਹੋਣਗੇ ਉਹ। ਆ ਰੂਪਨਗਰ ਸਾਰੀ ਟ੍ਰੇਨ ਹੀ ਕਹਾਂ ਚਲੇਗੀ। ਅੱਗੇ ਲੱਗਦੇ ਆ ਕਿਤੇ ਗਾਹਾਂ ਹੀ। ਸ਼ਿਆਲ ਬਈ ਲੰਗਰ ਵਾਲੇ, ਇਹ ਹੋਲੇ ਮਹੱਲੇ ਕਰਕੇ ਲੰਗਰ ਹੈ ਜੀ ਰੇਲਵੇ ਸਟੇਸ਼ਨ ਤੇ ਲਾਇਆ ਹੋਇਆ ਸੰਗਤਾਂ ਦੀ ਸੇਵਾ ਦੇ ਲਈ, ਤੇ ਟ੍ਰੇਨਾਂ ਭਰ ਭਰ ਕੇ ਹੋਲੇ ਮਹੱਲੇ ਨੂੰ ਜਾ ਰਹੀਆਂ ਜੀ ਸ਼੍ਰੀ ਅਨੰਦਪੁਰ ਸਾਹਿਬ ਵਾਸਤੇ। ਸੰਗਤਾਂ ਬਹੁਤ ਕਾਫੀ ਅੱਗੇ ਹੀ ਚਲੇ ਗਏ, ਦਿਖਦੇ ਹੀ ਨਹੀਂ। ਹੋਰ ਇਹ ਟ੍ਰੇਨ ਤਾਂ ਨਹੀਂ ਆ ਗਈ ਕਿਤੇ, ਸੁੱਤੇ ਹੀ ਤਾਂ ਨਹੀਂ ਪਏ ਅੰਦਰ। ਅੱਗੇ ਹੀ ਹੈ ਕਾਫੀ ਜ਼ਿਆਦਾ। ਉਹ ਲੱਗਦੇ ਆ ਗਾਹਾਂ ਵਿੱਕੀ ਨਹੀਂ ਮੂਹਰੇ ਹੀ, ਸਭ ਤੋਂ ਮੂਹਰਲੇ ਡੱਬਿਆਂ ਦੇ ਵਿੱਚ। ਇਹ ਤਾਂ ਮੈਂ ਗੱਡੀ ਉਧਰ ਨੂੰ ਲਿਆਉਣੀ, ਉਹਨਾਂ ਨੂੰ ਇੱਧਰ ਨੂੰ ਖੜਾ ਕੇ ਮੈਂ ਗੱਡੀ ਹੁਣ ਦੂਏ ਪਾਸੇ ਲਈ ਬੈਠਾ। ਉਹ ਖੜੀ ਹੈ ਜੈਸਮੀਨ ਸਾਹਮਣੇ। ਲੰਗਰ ਦੀ ਸੇਵਾ, ਲੰਗਰ ਦੀ ਸੇਵਾ ਜੀ, ਹੋਲੇ ਮਹੱਲੇ ਕਰਕੇ ਲੰਗਰ ਦੀ ਸੇਵਾ।
ਸਬਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਵਾਹਿਗੁਰੂ। ਤਕਰੀਬਨ ਹਰ ਡੱਬੇ ਦੇ ਕੋਲ ਚਾਰ ਪੰਜ ਪੰਜ ਸੇਵਾਦਾਰ ਹੈਗੇ ਆ ਜੀ। ਸੰਗਤਾਂ ਪ੍ਰਸ਼ਾਦੇ ਛਕ ਰਹੀਆਂ ਨੇ।
ਸਤਿ ਸ੍ਰੀ ਅਕਾਲ। ਬੰਦੂਕ ਚੱਕੀ ਫਿਰਦੀ ਐ ਇਹ। ਬੱਲੇ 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 ਬੱਲੇ। ਇਹ ਉਦੋਂ ਪੰਜਾਹ ਪੰਜਾਹ ਰੁਪਏ ਨੂੰ ਮਿਲਦੀ ਸੀ, ਅੱਜ ਕਿੰਨੇ ਦੀ ਦਿੱਤੀਆਂ? ਅੱਛਾ, ਪੰਜਾਹ ਪੰਜਾਹ ਦੀ ਨਾ। ਦੇਖੀ ਕੇਸ ਵੀ ਬੜੀ ਛੇਤੀ ਹੁੰਦਾ। ਜੈਸਮੀਨ ਠੀਕ ਨਹੀਂ ਹਾਲ? ਸਤਿ ਸ੍ਰੀ ਅਕਾਲ ਹੋ ਗਿਆ। ਅੱਛਾ, ਮੈਂ ਕਹਿੰਦਾ ਗੱਡੀ ਇੱਧਰ ਨੂੰ ਲਿਆਉਣਾ ਵਿੱਕੀ, ਇੱਥੇ ਨੂੰ ਫਿਰ ਹਨਾ। ਚੱਲ ਮੈਂ ਲੈ ਉੱਥੇ ਹੀ ਖੜੀ ਜਿੱਥੇ ਤਾਂ ਮੈਨੂੰ ਫੜਾਈ ਸੀ ਜਦੋਂ।
ਅਸੀਂ ਤਾਂ ਸਰਹੰਦ ਨੂੰ ਚੜੇ ਆ ਫਿਰ।
ਸਰਹੰਦ ਤੇ ਚੜੇ ਹੈ?
ਹਾਂ, ਸਰਹੰਦ ਤੱਕ ਹੋਰ ਆਏ ਆ, ਸਰਹੰਦ ਤੋਂ ਫੇਰ
ਸਰਹੰਦ ਤੱਕ ਹੋਰ ਟ੍ਰੇਨ ਆਏ ਹੈ। ਠੀਕ ਹੈ। ਹਾਂ ਮੇਰਾ ਪੁੱਤ, ਸਤਿ ਸ੍ਰੀ ਅਕਾਲ। ਮੇਰਾ ਜੋਨਾ ਕਾਕਾ ਇੱਧਰ ਮਿੱਟੀ ਪਾਰੀ ਕਿ। ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਬਾਬਾ ਦਾ ਪੁੱਤ। ਮਿੱਟੇ ਬੰਮ ਕੇ ਆਇਆ, ਮੈਨੂੰ ਤਾਂ ਪਤਾ ਨਹੀਂ ਤੈਨੂੰ। ਮੈਂ ਪੱਬ ਦੇ ਰਿਹਾ, ਮੈਂ ਉਹਦੇ ਕੋਲ ਲੱਭ ਕਿੱਥੇ ਚਲ ਗਿਆ ਤੂੰ? ਉੱਥੇ ਚਲੇ ਗਈ ਸੀ। ਅੱਛਾ, ਮੰਮਾ ਕੇ ਆਇਆ ਫਿਰ। ਸੋਨਾ ਕਾਕਾ ਮੇਰਾ ਪੁੱਤ, ਸੋਨਾ ਦੇਖੋ ਮੇਰਾ ਪੁੱਤ। ਚੀਜੀ ਵੀ ਲੈ ਕੇ ਆਇਆ ਕੋਈ? ਕਿੱਥੇ ਆ ਚੀਜੀ? ਕਿੱਥੇ ਹੈ ਮਿੱਠੀ ਪਾਰੀ ਹੈ? ਅੱਛਾ, ਉੱਥੇ ਆ ਜੀ। ਜੀ ਕਹੂੰਗੇ ਹਾਈ ਤੇਰੀ ਪੁੱਠੀ ਪੁੱਠੀ ਸਿੱਧੀ ਸਿੱਧੀ ਕਰ। ਹਾਂ, ਡਰਨ ਆ। ਬੱਲੇ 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 ਬੱਲੇ। ਨਾ ਰੋਟੀ ਹੈਗੀ ਅਰੇ ਯਾਰ, ਇਸ ਦਾ ਲੰਗਰ। ਅੱਛਾ, ਇਹ ਵੀ ਗੱਲ ਹੈ। ਸਤਿ ਸ਼੍ਰੀ ਅਕਾਲ ਮੇਰਾ ਪੁੱਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਇੱਥੇ ਪੁੱਤ, ਉੱਥੇ ਉੱਥੇ ਨੂੰ ਆਉਣੀ ਗੱਡੀ, ਉੱਥੇ ਨੂੰ ਚੱਲੋ ਸ਼ਾਮਾਂ ਚ ਨੂੰ ਪਰਲੇ ਪਾਸੇ ਨੂੰ। ਹੋਲੇ ਮਹੱਲੇ ਕਰਕੇ ਬਹੁਤ ਭੀੜ ਆ ਗੱਡੀਆਂ ਦੇ ਵਿੱਚ। ਡੈਡੀ ਆ ਗਿਆ ਗੱਡੀ ਲੈ ਕੇ। ਇੱਧਰ ਵਾਲਾ ਨੇੜੇ।
ਲੈ ਫੜ, ਫੜੀ ਫੜੀ ਫੜੀ।
ਬਸ ਆ ਲੈ ਸੱਚੀਓ।
ਜਾਣਾ ਤਾਂ ਫੇਰ ਟ੍ਰੇਨ ਪਰ ਜਾਣਾ।
ਮੇਰੀ ਬੋਤਲ ਛੋਣੀ ਆ,
ਥੱਕ ਗਏ ਤਾਂ ਸਫ਼ਰ ਕਰ ਕਰਕੇ।
ਮੇਰੀ ਬੋਤਲ ਛੋਣੀ ਆ।
ਚੱਲ ਤੇਰੀ ਲਾ ਲਾ ਫਿਰ, ਤੈਨੂੰ ਦੇ ਦੂੰਗੇ।
ਤਾਂ ਫੂਲ ਨੂੰ ਲੈ ਕੇ ਜਾਣੀ।
ਲੈ ਦੇਖ ਲੈ ਕਿਆ ਕਰਦੀ ਇਹ।
ਲੈ ਫੜ ਫੜ ਆਪਣੀ ਗੰਦੀ ਬੋਤਲ। ਇੱਕ ਮੂਹਰੇ ਰੱਖ ਲੋ ਕੱਪੜੇ, ਉੱਥੇ ਰੱਖ ਲੋ।
ਔਰ ਰੱਖੋ ਜਣੀ ਆ। ਐਂ ਕਰੋ ਨਾ, ਜਾਂ ਡਿੱਗੀ ਜੀ ਲੱਗ ਜਣੀ, ਫਿਰ ਪੈ ਜਣੀ ਆ ਪਿੱਛੇ। ਹਟ ਜਾ ਭਾਬੀ, ਹਟੀ ਪਿੱਛੇ ਨੂੰ।
ਆ ਇਹਦੇ ਵਿੱਚ ਰੱਖ ਲਿਓ ਚਾਹੇ ਜੇ ਰੱਖਣੀ ਹੈ ਪਿੱਛੇ ਤੇ।
ਪਹਿਲਾਂ ਸਮੈਲ ਕੱਢੋ ਗੱਡੀ ਚੋਂ।
ਆ ਜਾ ਨਿਆਣੇ, ਇੱਧਰ ਚਲੋ।
Bye aunty, bye bye.
ਚੱਲੀ ਹੁਣ ਤੂੰ ਇੱਧਰ।
ਜੈਸਮੀਨ, ਆ ਬੈਗ ਦੇ ਵਿੱਚ ਮੇਰੇ ਕੋਪੇ ਤੇ ਸਮਾਨ ਜਾ ਦੇ ਦੇ ਫਿਰ ਮੈਨੂੰ।
ਹੈਗਾ। ਫੇਰ ਪੁੱਛਦਾ ਕਰ ਦੂੰਗੀ ਮੈਂ।
ਅੱਜ ਮੈਂ ਉੱਥੇ ਐਮ ਐਲ ਏ ਆਇਆ ਸੀਗਾ, ਐਮ ਐਲ ਏ ਨੂੰ ਉਹ ਕਰਨੀ ਸੀ ਵਾਈਟ ਬੂਟ ਜੀ, ਮੈਂ ਇਹਦੇ ਵਿੱਚ ਰਹਿ ਗਿਆ ਸਾਰਾ ਕੁਝ।
ਅਨੇ ਜੇਬ 'ਚ ਪਾ ਲਓ।
ਕਿਆ ਚੀਜ਼? ਅੱਛਾ, ਤਾਂ ਬੈਗ ਲੈ ਕੇ ਜਾਣਾ।
ਪਾਸਾ ਪੂਸਾ ਮੇਰਾ ਸਮਾਨ ਆ, ਮੈਂ ਬਾਅਦ ਚ ਪੁੱਛਦਾ ਕਰ ਦੂੰ।
ਚੱਲ ਫੇਰ ਸੰਭਾਲ ਰੱਖ ਬਸ, ਕੋਈ ਨਹੀਂ, ਫੇਰ ਠੀਕ ਹੈ, ਕੋਈ ਨਹੀਂ।
ਬਸ ਮੈਂ ਨਹੀਂ, ਬਸ ਕੁਛ ਨਹੀਂ ਕੱਢਿਆ ਮੈਂ।
ਵੜ ਜਾਓ, ਵੜ ਜਾਓ, ਫਟਾਫਟ ਵੜ ਜਾਓ ਗੱਡੀ 'ਚ ਬਈ।
ਫੂਲ ਵਾਲੇ, ਫੂਲ ਵਾਲੇ ਆਓ ਗੱਡੀ 'ਚ, ਚੱਲੋ ਫੂਲ ਵਾਲੇ,
ਚਲੋ ਚਲੋ ਚਲੋ।
ਅਸੀਂ ਤਾਂ ਮਾਲਾ ਨੂੰ ਜਾਣਾ ਸੁੱਖੋ ਮੰਮਾ ਕੋਲ ਨੂੰ ਕਹ।
ਫੂਲ ਵਾਲੇ ਇੱਧਰ।
ਕਰਨਾ ਰੀਤ ਦਾ ਪੁੱਤ ਕਰਨਾ ਆਇਆ ਪੁੱਤ।
ਔਰ ਤਾਂ ਲੋਕਾਂ ਦੀ ਗੱਡੀ ਆ ਕਿਸੇ ਦੀ?
ਫੂਲ ਵਾਲਿਆਂ ਦੀ ਗੱਡੀ ਉਹ ਖੜੀ, ਆ ਜਾਓ।
ਉਹ ਨਹੀਂ ਹੈਗੀ।
ਜਿਹੜੇ ਤੇਰੇ ਭਾਂਡੇ ਬੋਲ ਕਲੇ ਮੈਂ ਕਰਨ ਨੂੰ ਦੇ ਦੇਣੀ ਚਾ।
ਜੀਜੂ ਵਾਲੇ ਵੀ ਹੈਗੇ ਆ, ਚਲੋ ਚਲੋ ਫੂਲ ਵਾਲੇ ਆ ਜਾਓ।
ਫੇਰ ਭੱਜਣਾ, ਫੇਰ ਪਵਾਉਂਗੀ ਥੋੜੀ ਦੇਰ ਤੱਕ ਵੀ ਘਰ ਨੂੰ ਜਾਣਾ।
ਹੁਣ ਤਾਂ ਜਾਣਾ ਹੈ। ਆ ਚੱਲੀਏ ਆਪਾਂ ਮਾਣਾ ਚੱਲਦੇ ਸੀ, ਜਾਣਾ ਪੂਲ ਪਾ ਲਓ।
ਹਾਂ, ਆਹੀ ਨਹੀਂ।
ਅਸੀਂ ਨਹੀਂ ਜਾਣਾ, ਚੱਲ ਬੈ।
ਜਾਂ ਫਿਰ ਕਿੱਥੇ ਕਰਦੇ ਫਿਰ ਕੱਲ ਨੂੰ ਆ ਜੂਗੀ ਫੂਲ। ਚਲ ਠੀਕ ਹੈ, ਬਾਏ ਬਾਏ।
ਠੀਕ ਆ, ਠੀਕ ਆ ਪੁੱਤ, ਠੀਕ ਆ, ਓਕੇ ਬਾਏ।
ਚਲੋ ਠੀਕ ਹੈ ਬੁੱਗੇ, ਓਕੇ।
ਬੋਤਲ
ਬੋਤਲ ਫੜਾਤੀ ਉਹਨੇ ਮੈਨੂੰ ਲੱਗਦਾ ਇੱਧਰ। ਚਲੋ ਜੀ, ਮਿਲਦੇ ਆ ਘਰ ਚੱਲ ਕੇ ਹੁਣ ਤੁਹਾਨੂੰ। ਓਕੇ ਬੁੱਗੇ, ਪਹੁੰਚ ਗਏ ਜੀ ਘਰਾਂ।
ਰੀਤਾ ਆ ਜਾ ਹੁਣ।
ਬੈਗ ਬੂਗ ਚੱਕੋ ਆਪਣੇ। ਆਹੋ,
ਹੱਥ ਤੁਹਾਡੀ।
ਅੱਜ ਦਾ ਟ੍ਰੇਨ ਵਾਲੇ
ਉਹ ਇਹਨਾਂ ਕੁੜੀਆਂ ਨੂੰ ਚੱਪਲਾਂ ਦੇ ਦੇ ਵਿੱਕੀ ਉੱਥੇ ਦੇ ਹੋਰ।
ਟ੍ਰੇਨ ਵਾਲੇ ਸਫ਼ਰ ਨੇ ਸਿਖਾਤੇ। ਹਾਂ, ਉੱਥੇ ਤੇ ਸਾਨੂੰ
ਇਹ ਚ ਬਚੀਆਂ ਹੋਈਆਂ ਜਿਹੜੀਆਂ ਚੱਪਲਾਂ ਚ ਨਵੀਆਂ ਚ, ਇਹਨਾਂ ਨੂੰ ਪਵਾ ਕੁੜੀਆਂ ਨੂੰ ਚੱਪਲਾਂ।
ਆ ਜਾ ਪੁੱਤ, ਆ ਜਾ। ਤਾਰ ਦੇ ਬੈਕ ਆ, ਤਾਰ ਬੈਕ
ਓਏ ਬਚਾ ਕੇ ਪਾਣੀ ਦੀ ਬੋਤਲ।
ਖਾਲੀ ਬੋਤਲਾਂ ਰੜਦੀਆਂ ਫਿਰਦੀਆਂ।
ਆ ਬਣ ਰੀਤ ਦੇਖੀ। ਆ ਜਾ ਪੁੱਤ ਰੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਧਰ ਫਤਿਹ ਬੁਲਾਈ ਜਾਂਦੇ ਹੋ, ਪਹਿਲਾਂ ਸਮਾਨ ਤਾਂ ਚੱਕ ਲਓ।
ਲਗੋ ਭੈਣ ਜੀ ਆਉਂਦੀ ਆ, ਲਗੋ ਭੈਣ ਜੀ।
ਅੱਛਾ,
ਜਾਸਮੀਨ ਤਾਂ ਭੱਜ ਗਈ ਆਣਾ ਸਾਰਿਆਂ ਨੂੰ।
ਕੁੜੀ ਨਹੀਂ ਖੜਦੀ।
ਉਹਦਾ ਰਾਤ ਤੇ ਪਲੈਨਿੰਗ ਹੋ ਗਈ ਤੇ
ਬਾਪ ਤਾਂ ਮੁੱਛਾਂ ਬਣਾਈ ਬੈਠਾ ਤਾਂ।
ਮੈਂ ਵੀ ਕਹਿੰਦਾ ਮੈਂ ਤਾਂ ਚੱਲੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਹੋਰ ਠੀਕ ਹੈ?
ਵਧੀਆ ਰਹੀ ਯਾਤਰਾ?
ਵਧੀਆ ਰਹੀ, ਬਹੁਤ ਵਧੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋ ਗਏ ਤੇ ਔਖੇ।
ਹਾਂ।
ਆ ਦੇ।
ਲੈ ਇੱਧਰ ਮਿਲੋ।
ਆ ਮੈਂ ਮਰ ਜਾਂਦੀ।
ਵਾਹਿਗੁਰੂ ਜੀ ਕਾ ਖਾਲ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਚਲੋ ਜੀ,
ਆਏ ਤਾਂ ਚਲੇਗੀ।
ਵਧੀਆ ਰਹੇ।
ਚੱਲੀਏ ਹੁਣ ਘਰ ਨੂੰ, ਚੱਲੀਏ ਹੁਣ ਘਰ ਨੂੰ।
ਹਾਂ,
ਇਹ ਤਾਂ ਘਰੇ ਨਹੀਂ ਮੁੱਕਿਆ, ਇਹ ਤਾਂ ਛੱਡ ਕੇ ਜਾਇਆ ਕਰਨਾ ਉਰੇ।
ਦੀਦੀ, ਦੀਦੀ,
ਆਪਣੇ ਘਰ ਗਈ, ਫੂਲ ਨੂੰ ਗਈ, ਇਹ ਵੀ ਤਿਆਰ ਹੋ ਗਈ ਸੀ। ਕਹਿੰਦੀ ਮੈਂ ਨਹੀਂ ਜਾਣਾ,
ਚਲੋ ਹੁਣ ਚਾਹ ਪਾਣੀ ਪੀ ਕੇ।
ਚਾਹ ਪਾਣੀ ਪੀਣਾ, ਬੈਗਾਂ 'ਚ ਹਜੇ ਤਾਂ ਉਹ ਹੋਣਾ, ਟਰਾ ਡਾਟਾ ਟ੍ਰਾਂਸਫਰ
ਕਹਿੰਦੀ ਫੂਲ ਨੂੰ ਜਾਣਾ। ਸਮਾਨ ਆ।
ਚਲੋ
ਹੋਣਾ, ਕੋਈ ਉੱਧਰ ਪਿਆ, ਕੋਈ ਉੱਧਰ ਪਿਆ,
ਚਲੋ, ਕੋਈ ਨੀ, ਚਲੋ ਚਲੋ
ਹਾਂ, ਹੋਰ
ਸਾਰਾ ਕੁਝ ਹੋਣਾ ਹਜੇ ਤਾਂ।
ਚੱਕ ਭੈਣੇ ਆਪਣਾ ਹਾਰ।
ਓਹੋ, ਤੁਹਾਡੀ ਸਿਹਤ ਵੀ ਠੀਕ ਆ?
ਇਹ ਆ ਗਈ।
ਰੋਏ ਤਾਂ ਨਹੀਂ ਤੁਸੀਂ ਪਿੱਛੇ ਤੇ? ਤੁਹਾਡੀਆਂ ਅੱਖਾਂ ਤਾਂ ਲੱਗਦੀਆਂ ਜਿੱਕਣਾ ਰੋਏ ਹੁੰਦੇ ਆ।
ਬਹੁਤ ਰੋਈ।
ਓ
ਜੀ ਨਹੀਂ ਲੱਗਿਆ ਦੱਸ।
ਨਾ।
ਵਿੱਕੀ, ਉਹਦੇ ਵਿੱਚ ਤੇ ਚੱਪਲਾਂ ਦੇ ਕੱਢ ਕੇ ਇਹਨਾਂ ਨਿਆਣਿਆਂ ਨੂੰ ਦੇਖ ਪਵਾ ਦੇ। ਮੈਂ ਤਾਂ ਕਹਿੰਦਾ ਉਰੀਓ
ਹਾਂ, ਹੈਗੀ ਆ ਵਿੱਕੀ ਤੇਰੇ।
ਆ ਪੁੱਤ, ਆ ਆਇਓ ਪੁੱਤ, ਆ ਚੱਪਲਾਂ ਪਾ ਪਹਿਲਾਂ।
ਹਟ ਜਾ ਪੁੱਤੇ। ਇਹਨਾਂ ਦੇ ਵਿੱਚ ਦੀਆਂ ਹੈਗੀਆਂ ਮੈਨੂੰ।
ਆ ਗਿਆ ਜੀ ਸਰਦਾਰ ਇੱਧਰ ਕਸੂਰ ਤੇ ਉਰੇ ਤੇ ਆ ਕੇ ਮੁੜ ਕੇ ਗਿਆ ਕਿ ਨਹੀਂ ਆਈ ਇਹ?
ਨਾ, ਉਹ ਆਇਆ ਹੀ ਆ।
ਅੱਛਾ, ਕਹਿੰਦੇ ਲੰਗਰ ਲੰਗਰ ਲੱਗੇ ਵੇ ਤੇ ਛਕਣ ਬੈਠੇ ਉੱਥੇ।
ਏ ਮੇਰਾ ਪੁੱਤ, ਏ ਮੇਰਾ ਪੁੱਤ।
ਮੈਂ ਕਾਪੀ ਦਿਓ।
ਲੈ,
ਤੇਰੀ ਕਾਪੀ ਦੀ
ਉਹ ਜਿਹੜੀ ਚੀਜ਼ ਉਹਦੇ ਕੋਲ ਮੇਰੀ ਸੀ ਉਹ।
ਲੈ।
ਹਾਂ ਆ ਜੂਗੀਆਂ, ਦੇਖ ਲੈ। ਮੈਂ ਕਹਿੰਦਾ ਛੋਟੀਆਂ ਹੋਣੀਆਂ ਇਹ,
ਨਾ ਆ ਜਾਣੀਆਂ ਇਹਦੇ ਵਿੱਚ, ਇਹਦੇ ਬੜੀਆਂ ਹੀ ਆ ਸਗੋਂ, ਆਹ ਪਾਈਆਂ ਵੀ ਜਿਹੜੀਆਂ
ਹਾਂ, ਆ ਜਾਣੀ ਮੈਨੂੰ ਲੱਗਦਾ। ਉਹ ਦੂਈਆਂ ਤਾਂ ਬਿਨਾਂ ਕਲਰ ਜੇ ਤੇ ਚਿੱਟੇ ਜਿਹੇ ਤੇ ਮੈਂ ਰੰਗ ਬਰੰਗੀਆਂ ਜਿਹਾ ਕੱਢ ਲਵਾਂ।
ਚਿੱਟੀਆਂ ਜਿਹੀਆਂ ਮੈਂ ਨਹੀਂ ਆਉਂਦੀ।
ਦੇਖ ਤਾਂ ਪਾ ਕੇ ਮੈਨੂੰ ਲੱਗਦਾ ਨਹੀਂ ਆਉਣੀਆਂ ਨਹੀਂ।
ਹੋਰ ਬੜੀਆਂ ਹੈਗੀਆਂ ਇਹ ਤਾਂ ਦੇ ਪੁੱਤ ਪਾ ਕੇ ਇੱਕ।
ਇਹਦੇ ਆਉਂਗੀਆਂ ਇਹਦੇ।
ਇਹਦਾ ਫੁੱਲ ਜਿਹੀ ਬਣ ਗਿਆ ਇਹਨਾਂ ਦਾ। ਮੈਂ ਚਲਾ ਇਹਨੂੰ ਕਰਨ। ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਕੋਈ, ਸਾਨੂੰ ਵੀ ਬੁਲਾਉਣੀ ਪੁੱਤ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ
ਉਧਰ ਨੂੰ ਮੂੰਹ ਕਰਕੇ ਕਹਿ ਦਿੰਦਾ ਕਿ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੇਖ ਕਿਹੜੀ ਲਿਆਉਂਗੇ ਤੁਹਾਡੇ ਦੋਵਾਂ ਚੋਂ, ਦੇਖੀ ਲਿਆਉਣੀ।
ਪਰਾਸ ਪਾ ਕੇ ਇੱਕ ਪੈਰ ਪਾ ਕੇ ਦੇਖੀ ਪੁੱਤ, ਇੱਕ
ਇਹਦੇ ਆਉਂਗੀਆਂ।
ਕੋਈ ਨਹੀਂ।
ਕੋਈ ਨਹੀਂ ਦੇ।
ਕੋਈ ਨਾ, ਕੋਈ ਨਾ, ਪਾ ਕੇ ਦੇ।
ਪਾ ਕੇ ਦੇ। ਆ ਗਈ।
ਆ ਗਿਆ,
ਇਹ ਆ
ਹਾਂ ਚੱਲ,
ਵੈਰੀ ਗੁੱਡ।
ਪਾ ਲਾ।
ਆ ਸੱਤ ਨੰਬਰ ਹੈ, ਛੋਟੇ ਨੰਬਰ।
ਇਹਦੇ ਬੜੀਆਂ ਚਾਹੀਦੀਆਂ ਇਹਦੇ।
ਇਹਦੇ ਬੜੀ ਆਉਂਗੀ।
ਉਹਦੇ ਬੜੀਆਂ ਆਉਂਗੀਆਂ।
ਉਹ ਤੇਰੀਆਂ ਤਾਂ ਤੈਤੇ ਸੋਹਣਾ ਸੈਂਡਲ ਪਾਈ ਫਿਰਦੀ ਉਹਦੇ।
ਉਹ ਦੇ ਦੇ ਇਹਨੂੰ ਵੀ, ਦੇ ਦੇ ਇੱਕ, ਦੇ ਦੇ ਇਹਨੂੰ ਵੀ।
ਤੇ ਨਵੀਆਂ ਚੱਪਲਾਂ ਮਿਲ ਗਈਆਂ ਤੀਨੋਂ।
ਆ ਵੀ ਪਾ ਲਾ ਰਮਨ।
ਵਾਹਿਗੁਰੂ।
ਆਹੀ ਪਾ ਲੈਣਾ, ਲਿਫਾਫੇ ਚ ਪਾ ਲੈਣੀ ਆ, ਹੋਰ ਗੰਦੀ ਹੋ ਜਾਣੀ ਆ।
ਹਾਂ ਹਾਂ, ਤਾਂ ਲਵਾ ਲਿਆ ਹਾਂ ਕਿਤੇ ਮਾੜਾ ਮੋਟਾ।
ਆਹੀ ਪਾ ਲੈਣੀ, ਫਿਰ ਪੈਰ ਧੋ ਕੇ ਨਾ ਬੁਰਸ਼ ਮਾਰ ਕੇ ਚੱਪਲਾਂ ਤੇ ਫਿਰ ਪਾ ਲਓ।
ਹਾਂ,
ਆ ਦੇਖ ਤਾਂ
ਆ ਜਾ
ਇਹ ਆ ਜਾਣੀ।
ਹਾਂ, ਆ ਜਾਣੀ ਇਹਦੇ।
ਚੱਲ ਬਈ, ਚੱਲ ਬਈ।
ਚੱਲ ਬਈ, ਪਾ ਕੇ ਦੇ।
ਚੱਕ ਬਈ, ਬੈਟ ਬਾਲ ਵਾਲੀਆਂ
ਆ ਗਿਆ, ਚੱਲ ਬੜੀਆਂ
ਤੇ
ਬੋੜੀ
ਬੜੀਆਂ ਮੈਂ ਤਾਂ ਛੋਟੀਆਂ ਲਿਆਉਣਾ ਉਹਦੇ।
ਹਾਂ।
ਦੇਖ ਲੈ ਛੋਟੀ, ਫਿਰ ਲੈ ਜਾ ਨਾਲ ਤਾਂ ਹੀ ਪਤਾ ਲੱਗੂ।
ਚੱਲ ਦੇ ਪੁੱਤ ਇੱਕ ਮਿੰਟ।
ਦੋਹੇ ਚੱਕ ਲਾ।
ਉਹ ਤੈਨੂੰ ਦੰਦਾਂ ਲਾਉਣੀਆਂ ਸੋਹਣੀਆਂ ਜਿਹੀਆਂ।
ਇੱਕ ਇੱਕ ਨੰਬਰ ਛੋਟਾ ਲਿਆਵਾਂ ਥੋੜੇ ਬਹੁਤ।
ਅੱਜ ਸਦਾਗਰ ਵੀ ਲੈ ਗਿਆ ਤਿੰਨ ਚਾਰ ਜੋੜੇ ਭੈਣਾ ਉੱਥੇ ਕੋਈ ਕੁੜੀਆਂ ਨੂੰ ਆਪਣੀਆਂ ਨੂੰ ਕੁਛ ਕਿਸੇ ਨੂੰ ਦੇ ਦੂਗਾ।
ਗੱਡੀ ਤੇ ਆਇਆ, ਤੁਸੀਂ ਗੱਡੀ ਤੇ ਆਏ?
ਹੋਰ ਗੱਡੀ ਦਾ ਪੁੱਤ, ਪਾਪਾ ਲੈ ਕੇ ਆਇਆ।
ਆਹਾ ਹਾਂ ਹਾਂ, ਕਮਾ ਦੀ ਉੱਥੇ ਸੱਚੇ ਅੰਕਲ।
ਹਾਂ, ਅੱਛਾ।
ਸੁਣੀ ਨਹੀਂ।
ਮੈਂ ਧਿਆਨ ਨਹੀਂ ਕਰਿਆ। ਹਾਂ, ਜਾਣਾ ਮੈਂ ਉੱਥੇ ਨੂੰ ਮੋਟਰਸਾਈਕਲ ਲੈ ਕੇ ਜਾਂਦਾ ਹੁਣ, ਮਾਰ ਕੇ ਆਉਣਾ ਗੇੜਾ।
ਕਰਨਾ ਸਟਾਰਟ।
ਉਹਦੇ ਨਾਲ ਮੈਚ ਕਰਕੇ ਦੇਖ ਹੋਣੀ ਆ ਵਿੱਕੀ। ਚਲੋ ਜੀ, ਉੱਪਰ ਚੱਲ ਕੇ ਮਿਲਦੇ ਆ ਤੁਹਾਨੂੰ ਹੁਣ ਦੁਬਾਰੇ।
ਹਾਂ ਹਾਂ।
ਲੈ ਸ਼ੁਭੂ ਕਹਿੰਦੀ ਮੈਨੂੰ ਨਹੀਂ ਪਤਾ, ਮੈਨੂੰ ਵੀ ਦਿਓ। ਖੋਲ ਕੇ ਸੈਂਟਰ ਪਾਉਂਗੀ ਹੁਣ। ਇਹ ਲਓ ਜੀ, ਇਹਨੇ ਵੀ ਕਹਿੰਦੀ ਮੈਨੂੰ ਨਹੀਂ ਪਤਾ, ਆਪਣੇ ਕਢਵਾਈਆਂ ਹੈ ਨਾ ਸਪੈਸ਼ਲ।
ਇਹ ਇਹਨੇ ਹਾਂ ਇਹ ਕਢਵਾਈਆਂ ਸਪੈਸ਼ਲ।
ਹਾਂ, ਇਹ ਰਹਿਣ ਦੇ ਤੂੰ ਸ਼ੁਭਰੀਤ, ਉਹ ਤੂੰ ਛੱਡ ਪਰੇ, ਰਹਿਣ ਦੇ, ਉਹ ਮੈਂ ਰਹਿਣ ਦੇ, ਤੂੰ ਹੋਰ ਲਿਆ ਦੂੰ ਕੋਈ ਉੱਪਰ ਤੇ।
ਜ਼ਿਆਦਾ
ਦੀਦੀ ਨੂੰ ਕਾਹ ਤੇ ਛੱਡ ਕੇ ਆਈਆਂ?
ਇਹ ਇਹ ਲੈ, ਇਹ ਇਹ ਪਾਲਾ ਪਾਲਾ ਫੇ ਪਾਲਾ ਪਾਲਾ।
ਪਾ ਲੈ ਹੁਣ, ਪਾ ਲੈ।
ਮੈਂ ਵੀ ਦਾਣਾ ਫੂਲ, ਮੈਂ ਵੀ ਦਾਣਾ ਫੂਲ ਨੂੰ, ਮੈਂ ਵੀ ਦਾਣਾ।
ਨਹੀਂ ਪੁੱਛਦੀ ਐਂ ਤਾਂ ਗੌਰ ਕਰਦੀ ਐ ਇਹ ਮੇਰੀ ਗੱਲ ਦੀ। ਛ ਬੱਲੇ ਨਿੰਨੀਆਂ ਜੋਣੀਆਂ ਬੱਪਲਾ ਬੜੀਆਂ ਏ।
ਮੈਂ ਕਿਹਾ ਆ ਜਾ, ਉਹਨਾਂ ਦੀ ਗੱਡੀ 'ਚ, ਉਹਨਾਂ ਦੀ ਗੱਡੀ 'ਚ ਮਹਾ ਪੋਟੀ ਲੱਗੀ ਹੋਈ ਆ, ਆਪਾਂ ਆਪਣੀ ਗੱਡੀ ਚੱਲਦੇ ਹੈ।
ਓਹੋ, ਫੇ ਛੋਟੀਆਂ ਲੈ ਡੈਡੀ ਦੇ।
ਹੋਰ ਛੋਟੀਆਂ ਅਲਾ ਬੁੱਗੇ
ਠੀਕ ਆ, ਆਪਾਂ ਆਪਣੀ ਅੱਧੀ ਆਂਟੀ ਦੱਬੀ ਚੱਲ ਗਈ।
ਸ਼ੁਕਰ ਕਰ ਮੰਨ ਗਏ।
ਆ ਲੈ ਬੁੱਗੇ।
ਆ ਪਾ ਕੇ ਦੇਖ, ਇਹ ਮੈਨੂੰ ਛੋਟੀਆਂ ਲੱਗਦੀਆਂ ਵਿਕੜ।
ਹਾਂ, ਆ ਜਾਣੀਆਂ।
ਨਾ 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 ਨਾ, ਤਾਂ
ਨਹੀਂ, ਇਹ ਪੂਰੀਆਂ, ਇਹ ਪੂਰੀਆਂ ਨੇ, ਸਹੀ ਆ।
ਹਾਂ,
ਹੋਰ ਠੀਕ।
ਤੈਨੂੰ ਹੋਰ ਦੇ ਦਿੰਦਾ ਰੀਤ, ਲੈ ਨਵੀਆਂ ਛੋਟੀਆਂ ਤੇ
ਪਾ ਲਾ, ਪਾ ਲਾ। ਆ ਵੀ ਬਹੁਤ ਪੁੱਤ, ਫਿਰ ਘੰਟਾ ਚ ਪਾ ਲਾ।
ਤੇ ਤਾਂ ਉੱਪਰ ਚੜੇ ਹੀ ਇਹਨੇ ਪਾਣੀ ਪੂਣੀ ਪੀ ਲੈ, ਪੀਤਾ ਨਹੀਂ।
ਜਾ ਆ ਜਾਓ।
ਉਹ ਵੱਡਾ ਸਾਈਜ਼ ਹੈਗਾ, ਕੁੜੀ ਨੂੰ ਵੀ ਦੇ ਦੇਣਾ ਤੇ ਇਹਨੂੰ ਵਿੱਚ, ਰਮਨ ਨੂੰ।
ਇਹ ਹਾਂ, ਰਮਨ ਨੂੰ ਵੀ ਦੇ ਦੇ,
ਹੋਰ ਕਿਆ।
ਇਹਨੂੰ ਵੀ ਦੇ ਦੇ ਹੁਣ।
ਆਹ ਦੇ ਮੈਂ ਤਾਂ ਰਮਨ ਦੇ ਭਾਬੀ ਦੇ ਤਾਂ ਬੜੇ ਪੈਰ ਆ ਮੇਰੇ ਨਾਲ ਤੇ ਵੀ।
ਮੇਰਾ ਤਾਂ ਉਹੀ ਆ ਆ ਆ ਨਾ ਲੰਬਾ ਰਾ।
ਹਾਂ, ਬੜੇ ਸਾਈਜ਼ ਸਾਰੇ ਦੇ ਆਏ ਤੇ।
ਆ ਦੇਖ ਬੁੱਗੇ ਪਾ ਕੇ ਦੇ ਤੇ।
ਮੈਂ ਕਹਿੰਦਾ ਇਹਦੇ ਨਾਲ ਤੇ ਵੀ ਬੜੀਆਂ
ਇਹ ਤਾਂ ਛੋਟੀਆਂ ਲੱਗਦੀਆਂ ਕੁੜੀ ਦੇ, ਛੋਟੀਆਂ ਇਹਦੀਆਂ।
ਵਿੱਕੀ, ਹੋਰ ਬੜੀਆਂ ਹੋਣਗੀਆਂ ਦੇਖੀ, ਇਹ ਛੋਟੀਆਂ। ਪੈਰ ਭਾਰੀ ਹੋਏ ਗੁੜੀਆ ਦੇ।
ਛੇ ਛੇ ਕੁ ਨੰਬਰ ਆਊਗਾ ਇਹਦੇ, ਛੇ ਨੰਬਰ।
ਇੱਕ ਤਾਂ ਵਿੱਕੀ ਪਤਾ ਨਹੀਂ ਕਿਹੜੇ ਚੱਕਰਾਂ 'ਚ ਪਿਆ ਵਾ ਇੰਨਾ ਟਾਈਮ।
ਛੋਟਾ ਹੀ ਜ਼ਿਆਦਾ ਹੈ, ਬੜੇ ਜੋੜੇ ਹੈ ਨਹੀਂ ਯਾਰ,
ਉਹ ਛੇ ਨੰਬਰ ਵਿੱਕੀ, ਛੇ ਨੰਬਰ ਆਉਣਾ ਇਹਦੇ ਕੁੜੀ ਦੇ।
ਆ ਵੀ ਨਹੀਂ ਹੈਗਾ
ਸਾਰੇ ਛੋਟੇ ਹੀ ਆ ਹੁਣ।
ਜਿਹੜਾ ਆ ਆ ਆ ਵਾਲੀਆਂ ਵੇ। ਇੱਕ ਆ ਹੋ ਗਈ, ਕਿਹਦੇ ਨਾਲ ਦੀ ਹੋਰ ਦੇ ਕਿੱਥੇ ਆ? ਆ ਵੀ ਆ ਜਾਣੀ ਹੈ ਜੇ ਤੇ ਦੇਖੀ ਆਉਂਗੇ। ਦੇਖੀ, ਇਹ ਵੀ ਪੈਰ ਹੋਇਆ ਇਹਦੇ।
ਇਹਦੇ ਨਾਲ ਦੀ ਲੈ ਕੇ ਆਇਆ ਮੈਂ, ਉਹੀ ਸੇਮ ਇਹਦੇ ਨਾਲ ਦੀ ਤਾਂ ਉਹਦੇ ਚੱਪਲ ਦੂਈ ਦੇਖਣੀ ਪੈਣੀ।
ਅੱਛਾ, ਹਾਂ, ਨਹੀਂ ਇਹ ਕਲਰ ਦਾ ਫਰਕ ਆ ਥੋੜ੍ਹਾ।
ਹਾਂ
ਨਹੀਂ, ਉਹੀ ਹੈ ਨਾ, ਦੇਖੀ ਤਾਂ ਜਾ
ਨਹੀਂ, ਉਹ ਨੀਲਾ ਹੈ।
ਹਾਂ ਹਾਂ, ਆ ਜਾਣੀਆਂ, ਆ ਜਾਣੀਆਂ।
ਉਹੀ ਦੇ
ਉਹ ਆ ਤਾਂ ਜਾਣਾ, ਜੋੜ ਤਾਂ ਪੂਰਾ ਹੋਵੇ।
ਉਹ ਚੱਲ ਜਾਣਾ ਉਹ ਵੀ, ਉਹ ਕਿਤੇ ਦੋਆਂ ਨੂੰ ਵੰਡ ਹੋ ਗਿਆ ਹੁਣ ਇੱਕਣੀ ਉਹ।
ਹਾਂ ਹਾਂ ਪੁੱਤ, ਪਾਉਂਦੇ ਆ ਤੇਰੇ ਵੀ।
ਹੂੰ ਪਾਉਂਦੇ ਦੇ ਦੇ ਉਹੀ ਫੜਾ ਉਸ ਵੀ ਉਹ ਚੱਕ ਕੇ ਦੇ ਜੋੜਾ ਜਾ ਉਹ।
ਆ ਤਾਂ ਆ ਜਾਣਾ ਇਹਦੇ ਦਿਖਦਾ ਹੀ।
ਦੇਖ ਤਾਂ ਭਲਾ
ਆ ਜਾਣੀਆਂ ਰਮਨੀ ਤੇਰੇ ਤੇ।
ਸ਼ੁਭਰੀਤ ਨੂੰ ਛੋਟੀਆਂ ਜਿਹੀ ਹੈ ਹੀ ਨਹੀਂ।
ਸ਼ੁਭਰੀਤ ਛੋਟੀ, ਸ਼ੁਭਰੀਤ ਛੋਟੀ।
ਚਲ ਦੇਖ ਲੈ
ਆਹ ਦੇਖ ਓਏ, ਸ਼ੁਭਰੀਤ ਵਾਸਤੇ ਵੀ ਰੰਗ ਬਰੰਗੀਆਂ ਹੋ ਗਈਆਂ ਬਸ।
ਕਿਹਦੇ ਵਾਸਤੇ। ਹਾਂ, ਇਹ ਵੀ ਰੰਗ ਬਰੰਗੀ ਹੋ ਗਿਆ।
ਬੜੀਆਂ ਇਹਦੇ ਨਾਲੋਂ ਹੋਰ ਬੜੀ ਚਾਹੀਦੀ ਹੈ।
ਹਾਂ, ਹੈ ਨਹੀਂ, ਬਸ ਫਿਰ ਇਹੀ ਹੋਇਆ।
ਫਿਰ ਇਹੀ ਨੰਬਰ।
ਹੂੰ ਚੱਲ ਕਿਸੇ ਹੋਰ ਦੇ ਕੰਮ ਆ ਜੂ। ਚਲੋ ਉੱਪਰ ਨੂੰ। ਸ਼ੁਭਰੀਤ ਵਾਸਤੇ ਕਿੰਨੀਆਂ ਚੀਜ਼ਾਂ ਮੈਂ ਖਾਣ ਲੱਗਿਆ ਬਈ। ਉਹ ਖਾਲੀ ਇਹ ਚੀਜ਼ਾਂ ਨਹੀਂ ਖਾਲੀ ਖਾ ਕਰਕੇ ਮੈਨੂੰ ਲੈ ਕੇ ਨਹੀਂ ਆਈ ਤੂੰ।
ਇਹ ਆ ਚੱਲ
ਹਾਂ ਸ਼ੁਭਰੀਤ,
ਕੁੜੀਆਂ ਠੰਡੀ ਕਰਨੀ। ਹਾਂ।
ਕਿਹਨੇ ਖਾਧੀ ਇਹ ਪਾਣੀਆਂ ਚੀਜ਼ਾਂ? ਹਾਏ, ਕਿੰਨੀਆਂ ਚੀਜ਼ਾਂ, ਬੱਲੇ ਮੈਨੂੰ ਦੇ ਦੇ, ਦੇ ਦੇ, ਮੈਨੂੰ ਭੁੱਖ ਲੱਗੀ। ਹਾਂ,
ਦਿਖਾਈ ਕਿਹੜੀਆਂ ਚੀਜ਼ਾਂ? ਮੈਂ ਉੱਥੇ ਬਿਸਕੁਟ ਮੰਗੀ ਗਿਆ, ਕਹਿੰਦੇ ਹੈ ਨਹੀਂ।
ਆ ਕਿੱਥੇ ਤੋਂ ਨਿਕਲਦੇ ਫਿਰ ਹੁਣ ਇਹ?
ਆ ਮੈਂ ਕਹਿੰਦਾ ਇਹ ਤਾਂ ਸ਼ੂਗਰ ਫ੍ਰੀ ਨਾਲੇ ਵਿੱਕੀ ਦੇਖੀ ਨਾ।
ਉਹੀ ਆ ਇਹ ਪੈਕ ਜਿਹੜਾ ਉਰੇ ਤੇ ਲੈ ਕੇ ਗਏ ਉਹੀ ਆ।
ਹਾਂ, ਹੈਦਰ ਗੋਰ ਵਾਲੇ ਸ਼ੂਗਰ ਫ੍ਰੀ ਹੋਣਗੇ, ਦੇਖੀ ਪੜੇ ਉੱਪਰ ਦੇ।
ਉਹ ਇਹ ਤਾਂ ਹੁਣ ਦੇਖੀ ਜਾਓ ਗੁਰੂ ਜੀ।
ਸ਼ੂਗਰ ਫ੍ਰੀ ਆ।
ਇਹ ਕਿੰਨੀਆਂ ਸੋਹਣੀਆਂ ਚੀਜ਼ਾਂ। ਕਿੱਦਾਂ ਦਾ ਰਿਹਾ ਸਫ਼ਰ ਹੁਣ ਦੱਸੋ ਫਿਰ, ਕਿੱਥੇ ਕਿੱਥੇ ਘੁੰਮੇ? ਬਲੌਗ ਤਾਂ ਤੁਸੀਂ ਹਲ ਛੱਡੇ ਨਹੀਂ ਕੋਈ ਮੈਨੂੰ ਲੱਗਦਾ।
ਨਾ ਛੱਡੀ ਜਾਂਦੇ, ਮਿਕਸ ਜਾਈਏ ਸਾਰਾ ਕੰਮ।
ਹਾਂ,
ਹਾਂ
ਗੁਰੂ ਘਰਾਂ ਦੇ ਤਾਂ ਦਰਸ਼ਨ ਕਰਾ ਤੇ ਸਾਰਿਆਂ ਦੇ,
ਅੱਛਾ, ਸਾਰਿਆਂ ਦੇ ਹੋ ਗਏ? ਨਹੀਂ, ਭਾਬੀ ਨੂੰ ਦਰ ਉਹਦਾ ਦਰਸ਼ਨ ਕਰਦੇ ਲੋਕਾਂ ਨੂੰ ਹੋ ਗਏ ਕਿ ਨਹੀਂ?
ਹੈਂ, ਲੋਕਾਂ ਨੂੰ ਵੀ ਹੋ ਗਏ।
ਲੋਕਾਂ ਨੂੰ ਵੀ ਹੋ ਗਏ।
ਫਿਰ ਮੈਂ ਪਤਾ ਨਹੀਂ ਕਿੱਥੇ ਉਲਝਿਆ ਵਾ ਫਿਰ।
ਹਾਂ।
ਵਾਹ,
ਤੁਸੀਂ ਭਈਆਂ ਚ
ਗੰਨੇ ਤੋਂ ਜਾ।
ਹਾਂ, ਗੰਨੇ ਚਲ ਜਾ।
ਕੱਲ ਸੱਚੀ ਹੋਏ ਨੇ ਬੰਦੇ ਨੇ ਸੱਚੀ ਬਹੁਤ ਕੰਮ ਦਾ।
ਹਾਂ,
ਅੱਛਾ।
ਕੰਮ ਤਾਂ ਚੱਲ ਉਸ ਫਿਰ ਨਿਬੇੜਨਾ ਤਾਂ ਫਿਰ।
ਵਿੱਚੇ ਵਿੱਚ ਗੰਨੇ ਵਿੱਚ
ਆ ਲਓ ਤੁਹਾਡੀ ਚੁੰਨੀ।
ਹਾਂ
ਕੁਛ ਕਦੇ ਵੀ।
ਆ ਲੋ ਬੁੱਕਲ ਮਾਰ ਲਾ ਹੁਣ।
Thank you Sandeep Kaur.
ਬਾਕੀਆਂ ਦੀ ਸਾਰੇ ਬੰਦਿਆਂ ਦੀ ਗਿਣ ਗਿਣ ਕੇ ਦਊਂਗੀ।
ਓਕੇ।
ਹਾਂ।
ਠੀਕ।
ਪੁੱਠੀ ਹੈ ਭੈਣੇ।
ਮੈਂ ਜਿੱਧਰ ਮਰਜ਼ੀ ਲੈ ਲਾ ਦੀਦੀ।
ਨਾ।
ਆ ਦੇਖੋ ਲੈ,
ਹਾਂ ਭੈਣੇ।
ਨਾ ਹੈ।
ਆ ਦੇਖੋ,
ਹੂੰ।
ਆਹ ਆਹ ਸਿੱਧੀ ਹੈ।
ਆ ਦੇਖੋ।
ਅੱਛਾ।
ਹਾਂ, ਜਿੱਧਰ ਮਰਜ਼ੀ ਲੈ ਲਓ, ਮੈਂ ਦੇਖ ਲਈ।
ਨਹੀਂ ਵੈਸੇ ਉਹ ਦੋਵੇਂ ਪਾਸੇ ਨੂੰ ਭਾਬੀ ਦੇ ਕਹਾਣੀ ਦੋਵੇਂ ਪਾਸੇ ਨੂੰ ਸਿੱਧੀ ਆ।
ਸਿੱਧੀ ਹੈ।
ਹਾਂ ਆ।
ਸੋਹਣੀ ਹੈ ਯਾਰ।
ਦੂਏ ਪਾਸੇ ਨੂੰ ਸਿੱਧੀ, ਇੱਧਰ ਨੂੰ ਗੁੰਡਾ
ਉਹ ਲੈ ਯਾਰ, ਤੁਹਾਡਾ ਵੀ ਮਾਣ ਰੱਖ ਲੈਂਦੀ ਆ।
ਹੂੰ।
ਬਈ ਐ ਨਾ ਕਰ।
ਵੈਸੇ ਜਿਹੜੀਆਂ ਮੈਂ ਦੋ ਕਮਾਨਤਾਂ ਨਵੀਆਂ, ਉਹ ਤਾਂ ਹਜੇ ਪਈ ਲਵਾਰੀ ਚ ਉੱਲੀ ਲੱਗਦੀਆਂ।
ਹਾਂ, ਅੱਛਾ, ਇਹ ਵੀ ਹੈਗੀ ਆ।
ਚਾਹ ਪੀਓ।
ਵੈਸੇ ਲੱਗਦਾ ਦੋਨੋਂ ਇੱਕੋ ਆ।
ਨਹੀਂ।
ਨਹੀਂ, ਠੀਕ ਹੈ ਗੱਲ ਇਹਦੀ। ਹਾਂ ਹਾਂ, ਆਏ ਆ ਸਿੱਧੀ।
ਹਾਂ, ਉੱਪਰ ਟੈਗ ਵੀ ਲੱਗਿਆ ਹੈ।
ਹਾਂ ਸਿੱਧੀ।
ਹੂੰ।
ਲੈ ਭਾਈ।
ਲਓ ਜੀ,
ਠੀਕ।
ਲੈਣੀ ਆ ਇਹ,
ਰੈਡੀ ਹੋ
ਆਹ ਆਹ
ਖੁੰਝਿਆਂ 'ਚ ਨਹੀਂ ਰੱਖਣੀ। ਮੇਰੀਆਂ ਕੱਢ ਕੱਢ ਕੇ ਲਈ ਜਾਂਦੀ ਆ, ਆਪਣੀਆਂ ਲੰਬੀ ਵੀ।
ਫੇਰ। ਠੀਕ ਹੈ ਗੱਲ, ਤੇਰੇ ਵਾਸਤੇ ਨਵੀਆਂ ਰੱਖੀਆਂ ਹੋਈਆਂ ਉਹਨੇ।
ਤੂੰ ਤੂੰ ਚੱਲੀ ਆ, ਤੂੰ ਆਪਣੀ ਅਲਮਾਰੀ ਚ ਰੱਖ ਦੇ,
ਹਾਂ ਹਾਂ, ਰੱਖ ਦੇ।
ਮੈਂ ਕੱਢ ਕੇ ਲੈ ਲੈਣੀ।
ਖਾ ਲਾ, ਖਾ ਲਾ, ਖਾ ਲਾ।
ਇਹ ਅਸਲ ਤਾਂ ਪੁਰਾਣੀਆਂ ਚੁੰਨੀਆਂ ਛੱਡਣਾ ਨਹੀਂ ਚਾਹੁੰਦੇ। ਪੁਰਾਣੀ ਚੁੰਨੀ ਲੈ ਲਈ, ਉੱਪਰ ਨੂੰ ਆਹ ਲੈ ਲਈ।
ਲਗਾਓ ਹੋ ਜਾਂਦਾ ਹੈ ਪੁਰਾਣੀ ਚੁੰਨੀ ਨਾਲ।
ਹਾਂ,
ਹਾਂ।
ਛੋਲਾ ਨਾ ਹੋਇਆ ਪਿਆ ਜਾਂਦਾ।
ਲਗਾਓ ਹੁਣ ਤਾਂ ਰੱਖੋ ਜਣੇ ਛੋਲਾ।
ਇਹ ਜੁਵਰੀਤ, ਅਸੀਂ ਤੈਨੂੰ ਸਾਰੀ ਰਾਤ ਲੱਭੀ ਗਏ ਤੇ ਤੂੰ ਕਿੱਥੇ ਚਲੇ ਗਈ ਸੀ?
ਦੱਸ
ਮੌਸਮ ਕਿਹ ਜਿਹਾ ਦੀਦੀ?
ਬਈ ਮੌਸਮ ਆਪਣੇ ਵਰਗਾ ਹੀ ਆ।
ਅੱਛਾ।
ਅੱਛਾ, ਉਧਰ ਵੀ ਗਰਮੀ ਹੋ ਆ।
ਗਰਮੀ ਲੱਗਦੀ ਆ ਉੱਥੇ। ਹਾਂ।
ਗਰਮੀ ਹੈਗੀ ਆ। ਆਪਾਂ ਏਸੀ ਬੱਸ 'ਚ ਘੁੰਮੇ ਗੁਰਦੁਆਰਿਆਂ 'ਚ, ਤਾਂ ਕਰਕੇ ਨਹੀਂ ਪਤਾ ਲੱਗਿਆ।
ਹਾਂ, ਉਧਰ ਗਰਮੀ ਤਾਂ ਕਰਕੇ ਨਹੀਂ ਮਲੂਮ ਦਿੱਤੀ ਹੈਗੀ।
ਹੂੰ।
ਹਾਂ,
ਗਰਮੀ ਹੈ ਜ਼ਰੂਰ।
ਹਾਂ
ਗਰਮੀ ਗਰਮੀ ਹੈ ਜ਼ਰੂਰ ਆ, ਪਰ ਇਹ ਨਹੀਂ ਜਾਣੀ ਆਪਣੇ ਇੱਧਰ ਠੰਡਾ ਲੱਗਦਾ ਜਾਂ ਇੱਧਰ ਉਧਰ ਨਾਲੋਂ
ਹਾਂ,
ਹੂੰ।
ਹਨੀ।
ਚੱਲ ਕੋਈ।
ਆਪਣੇ ਫਿਰ ਦਰਿਆ ਹੀ ਲੱਗਦਾ।
ਹਾਂ, ਆਪਣੇ ਠੰਡਾ ਲੱਗਦਾ, ਉਧਰ
ਅੱਛਾ।
ਜਿਵੇਂ ਹੁਣ ਆਪਣੇ ਸਵੇਰ ਸ਼ਾਮ ਨੂੰ ਠੰਡ ਹੋ ਜਾਂਦੀ, ਉੱਧਰ ਨਹੀਂ।
ਗਰਮੀ, ਉਧਰ ਹੈ ਨਹੀਂ।
ਆ ਖੋਲਣ ਨੂੰ ਛੱਡੀ ਆ ਕੁਛ? ਛੱਡ,
ਖੋਲੀ।
ਮੈਂ ਨਾ ਇੱਕ ਬਾਗਾ ਬਾਰਡਰ ਨਹੀਂ ਮੈਂ ਲੈ ਕੇ ਗਿਆ।
ਚਾਹ ਨਾ ਡੋਲ ਦੀ। ਉੱਥੇ ਤਾਂ ਵੈਸੇ ਵੀ ਜਾਣ ਨੂੰ ਕੋਈ ਫਾਇਦਾ ਨਹੀਂ ਹੈਗਾ।
ਉੱਥੇ ਜੇ ਜਾਣਾ ਵੀ ਹੁੰਦਾ ਤਾਂ ਸ਼ਾਮ ਨੂੰ ਜਾਣਾ ਪੈਂਦਾ ਉੱਥੇ ਤਾਂ।
ਜਾਇਆ ਤੇ ਅਸੀਂ ਬਾਈ ਨਾਲ, ਬਾਈ ਨਾਲ ਜਾਇਆ ਤੇ।
ਉਹ ਤਾਂ ਉਹਦਾ ਪਤਾ ਕਿ ਜਿੱਕਣਾ ਜਦ ਉਰੇ ਤੇ ਤੁਸੀਂ ਗਏ ਤੇ ਜੇ ਤੁਹਾਡਾ ਪਲਾਨ ਤਾਂ ਵੀ ਦੋ ਦਿਨ ਰਹਿਣਾ, ਫਿਰ ਸਿੱਧਾ ਹੀ ਬਾਘਾ ਬਾਰਡਰ ਨੂੰ ਨਿਕਲ ਜਾਂਦੇ ਚਾਹੇ।
ਨਾ ਅਸੀਂ ਉਦੋਂ ਡੇਰੇ ਡੂਰੇ ਪਹੁੰਚ ਗਏ ਤੇ
ਹਾਂ, ਸ਼ਾਮ ਨੂੰ ਜਾ ਸਕਦੇ।
ਇਹਨਾਂ ਨੇ ਮੈਨੂੰ ਦੱਸਿਆ ਨਹੀਂ ਵੀ ਦੋ ਦਿਨ ਰਹਿਣਾ, ਮੈਨੂੰ ਉੱਥੇ ਜਾ ਕੇ ਪਤਾ ਲੱਗਿਆ।
ਸ਼ਾਮ ਨੂੰ।
ਮੈਂ ਤਾਂ ਕੱਲ ਕਹੀ ਰਹੀ, ਮੈਂ ਤਾਂ ਕੱਲ ਕਹੀ ਕਿ ਵੀ ਚਲੋ ਭਾਈ।
ਨਹੀਂ ਤਾਂ ਮੈਂ ਤਾਂ ਉਦੋਂ ਹੀ ਲੈ ਜਾਣਾ ਤੇ।
ਵੀ ਫਿਰ ਗਾਹਾਂ ਚਲੇ ਗਏ ਮੱਥਾ ਟੇਕਣ।
ਖਾਲੀ।
ਜਿਹੜੀ ਫ੍ਰੀ ਸੇਵਾ ਵਾਲੀ ਬੱਸ ਸੀ, ਉਹ ਕਹਿੰਦਾ ਤਾਂ ਮੈਂ ਛੱਡਿਆ ਆਉਣਾ ਤੁਹਾਨੂੰ
ਕਿੱਥੇ
ਮਾਲਾ ਹੀ।
ਫਰੀ ਸੇਵਾ ਵਾਲੀ ਵੀ ਸੀ ਕੋਈ ਕਿਆ?
ਬੱਸਾਂ ਚੜਾਈਆਂ ਕਿਸੇ ਨੇ ਤਿੰਨ ਫ੍ਰੀ
ਹਾਂ।
ਅੱਛਾ।
ਐ ਬੈਂਕ ਬੁੰਕ ਵਾਲੇ ਨੇ ਹੈ।
ਨਾ,
ਹਾਂ,
ਹੂੰ।
ਛੋਟੇ ਹਾਥੀ ਆ ਸੱਤ, ਉਹ ਵੀ ਜਿਹੜੇ ਉਹ- ਉਹਨਾਂ ਨੂੰ ਰੇਲਵੇ ਸਟੇਸ਼ਨ ਉਹ ਵੀ ਜਾਂਦੇ
ਹਾਂ
ਹਾਂ ਹਾਂ।
ਚੱਲ ਵੀ ਇਹ ਵੀ ਬਹੁਤ ਬੜੀ ਸੇਵਾ ਕਰੀ ਹੈ।
ਗੁਰਦੁਆਰੇ ਵਾਸਤੇ ਸਮਾਨ ਢੋਂਦੇ।
ਹਾਂ, ਉਹ ਪਹਿਲੀ ਗੇਲਾ ਅਸੀਂ ਉਹਦੇ ਚ ਚੜੇ ਆ, ਉਹ ਬੱਸ ਚ।
ਕੀ ਆ ਹੁਣ?
ਅੱਛਾ।
ਹਾਂ ਹਾਂ,
ਵਧੀਆ ਸਫ਼ਰ ਹੋਇਆ ਜਾਣੀ ਕਿ।
ਸੇਵਾ ਹੀ ਹੈ ਇਹ ਵੀ ਭਾਈ, ਬਹੁਤ ਬੜੀ ਸੇਵਾ।
ਪਰ ਉਹਦਾ ਬ- ਜੇਕਣਾ ਕਹਿੰਦੇ ਵੀ ਚਲੋ ਹੁਣ ਕਿਸੇ ਨੇ ਤਾਂ ਦੇਤੀਆਂ, ਪਰ ਅੰਮ੍ਰਿਤਸਰ ਗੁਰਦੁਆਰੇ ਵਾਲੇ ਤਾਂ ਆਪ ਵੀ ਜਿੰਨੀਆਂ ਮਰਜ਼ੀ ਬੱਸਾਂ ਖਰੀਦ ਲੈਣ,
ਖਰੀਦ ਲੈਣ।
ਹਾਂ।
ਉਹਨਾਂ ਕੋਲ ਕਿਤੇ ਪੈਸਾ ਥੋੜ੍ਹਾ ਹੈ।
ਹਾਂ, ਬਹੁਤ ਆ, ਬਹੁਤ ਬਾਈ
ਹੂੰ।
ਲੋਕਾਂ ਦੀ ਸੁਵਿਧਾ ਵਾਸਤੇ ਜਿੰਨਾ ਹੋ ਸਕੇ ਕਰਨਾ ਚਾਹੀਦਾ ਉਹਨਾਂ ਨੂੰ ਵੀ।
ਖਰੀਦ ਸਕਦੇ।
ਕਰਨਾ ਚਾਹੀਦਾ।
ਹੂੰ।
ਹਾਂ
ਵੀ ਜਿਹੜੀ ਦੂਰ ਤੇ ਸੰਗਤ ਆਉਂਦੀ ਜਾਂ ਅਦਰ ਸਟੇਟ ਤੋਂ ਸੰਗਤ ਆਉਂਦੀ ਆ, ਉਹਨਾਂ ਤੋਂ ਤਾਂ ਚਾਹੇ ਕਿਰਾਇਆ ਵੀ ਨਾ ਲਵੇ ਉਹ। ਚਲੋ ਪੰਜਾਬ ਵਾਲਿਆਂ ਦਾ ਤਾਂ ਮੰਨ ਵੀ ਲਿਆ ਵੀ
ਹਾਂ
ਨਹੀਂ, ਜਿਵੇਂ ਉਹ ਹਜ਼ੂਰ ਸਾਹਿਬ ਨੂੰ ਲੱਗੀਆਂ ਹੋਈਆਂ
ਭਾਈ ਆ ਜਾਓ ਗੁਰੂ ਘਰਾਂ ਦੇ ਦਰਸ਼ਨ।
ਹਾਂ,
ਆ, ਦੇ ਲਓ ਤੁਸੀਂ ਉਹ ਉਹ ਆਪਣੇ ਏਅਰਪੋਰਟ ਪਰ ਜੁਦੀ ਬੱਸ ਲੱਗੀ ਹੋਈ ਆ।
ਉਹ ਫ੍ਰੀ ਹੈ।
ਲੱਗੀ ਹੋਈ ਆ। ਹਾਂ, ਆਏ ਤਾਂ
ਤੇ ਹਾਂ, ਹੋਰ ਹੋਰ ਪਾਸੇ ਜੁਦੀ ਲੱਗੀ ਹੋਈ ਆ।
ਉਰੇ ਵੀ ਇੱਕਣੀ ਆ।
ਹਰੇਕ ਗੁਰਦੁਆਰੇ ਤੋਂ ਬੱਸ ਜਾਂਦੀ।
ਇੱਧਰ ਵੀ ਫ੍ਰੀ ਆ,
ਰੇਲਵੇ ਸਟੇਸ਼ਨ ਤੱਕ ਤਾਂ ਇਹ ਵੀ ਫ੍ਰੀ ਹੈ ਗੁਰਦੁਆਰੇ ਵਾਲੀਆਂ।
ਇਹ ਵੀ ਫ੍ਰੀ ਆ।
ਅੱਛਾ।
ਫ੍ਰੀ ਹੈ ਵੀ।
ਹਾਂ,
ਰੇਲਵੇ ਸਟੇਸ਼ਨ ਨੂੰ ਜਾਂ ਏਅਰਪੋਰਟ ਨੂੰ ਉਹ ਫ੍ਰੀ ਹੋ ਹੈ।
ਠੀਕ।
ਹਾਂ
ਉਹ ਤਾਂ ਜਿਹੜੀ ਗੋਬਿੰਦਵਾਲ ਸਾਹਿਬ ਜਿਹਨੂੰ ਜਾਂਦੀਆਂ ਬੱਸਾਂ, ਉਹ ਵੀ ਫ੍ਰੀ ਹੈਗੀ ਆ, ਉਹ ਤੁਰਦੀ ਅੱਠ ਵਜੇ ਹੀ ਆ ਉਹ।
ਉਹ ਵੀ ਫ੍ਰੀ ਹੈਗੇ ਆ, ਉਹ ਤੁਰਦੀ ਅੱਠ ਵਜੇ ਹੀ ਆ ਉਹ।
ਅੱਛਾ ਅੱਛਾ ਅੱਛਾ। ਹੂੰ।
ਹਾਂ,
ਕਿਆ
ਸ਼ਿਵਰੀਤ।
ਉਹ ਤਾਂ ਕਹਿੰਦੀ ਖੋਲ ਦੋ ਬਿਸਕੁਟ ਬਸ।
ਉਹ ਹੋਇਆ ਵਾ, ਮੰਮਾ ਨੂੰ ਫੜਾ ਦੇ।
ਭੋਗ ਭੋਗ।
ਉਹ ਤਾਂ ਫਿਰ ਇਹ ਪੁੱਛਿਆ ਵਿੱਕੀ ਜਾ ਕੇ।
ਹੂੰ।
ਮੇਰੇ ਕੋਲ ਟਾਈਮ, ਮੈਂ ਸਵਾ ਸੱਤ ਗਿਆ ਉਹਨਾਂ ਨੂੰ ਪੁੱਛਣ, ਮਹਾਂ ਜੀ ਜਿਹੜੀ ਬੱਸ ਜਾਂਦੀ ਬਾਬਾ ਬੁੱਢਾ ਜੀ ਦੇ ਨੂੰ ਬੀੜ ਸਾਹਿਬ ਨੂੰ, ਵੀ ਉਹ ਕਿੰਨੇ ਕੁ ਵਜੇ ਤੁਰਨੀ?
ਹਾਂ। ਪੜੀ ਸੰਦੀਪ। ਹਾਂ ਸੰਦੀਪ ਪੜੀ। ਹਾਂ
ਕਹਿੰਦਾ ਤੁਸੀਂ ਪਰਚੀਆਂ ਕਟਵਾ ਲਈਆਂ? ਮਾਂ ਜੀ ਪਰਚੀ ਤਾਂ ਮੈਂ ਕੋਈ ਨਹੀਂ ਕਟਵਾਈ। ਕਹਿੰਦਾ ਸਾਢੇ ਸੱਤ ਤਾਂ ਬੱਸ ਤੁਰਨੀ, ਇੱਧਰ ਘਰਾੜੇ ਮਾਰਦੀਆਂ ਕਮਰੇ 'ਚ ਪਈਆਂ।
ਹਾਂ ਹਾਂ, ਮੈਂ ਹੋਰ ਪਾ
ਮੈਂ ਜਾ ਕੇ ਮਹਾ, ਕਹਿੰਦਾ ਮੈਂ ਫੋਨ ਕਰਕੇ ਤੁਹਾਡੀ ਪਰਚੀ ਕਟਵਾ ਦਿੰਦਾ, ਬੰਦੇ ਲਿਆ ਆਪਣੇ ਫਟਾਫਟ।
ਹਾਂ, ਫੜ
ਮੈਂ ਉਹਦਾ ਮਿੰਟੇ ਦੱਸ ਦਿੱਤੇ ਫਟਾਫਟ, ਮੈਂ ਕਿਹਾ ਤੁਸੀਂ ਬਾਬਾ ਬੁੱਢਾ ਜੀ ਦੇ ਇਸ਼ਨਾਨ ਕਰਨਾ ਜਾ ਕੇ, ਉਹਦੇ ਇੱਕੜੇ ਸਰਬੂਜੇ ਸਵਾਰ ਲਓ।
ਇੱਕਣੇ ਅਸੀਂ ਹੱਥ ਪੱਲਾ ਧੋ ਕੇ ਫਟਾਫਟ ਇੱਕਣੇ ਬੈਠ ਗਈਆਂ ਗੱਡੀਆਂ
ਨਹੀਂ ਫਿਰ ਉੱਥੇ ਜਾ ਕੇ ਇਸ਼ਨਾਨ ਕਰ।
ਅਹ
ਦੇ ਵਿੱਚ, ਜਾ ਕੇ ਉੱਥੇ ਹੀ ਨਹਾਤੀਆਂ ਤਾਂ ਉਹ ਫਿਰ।
ਠੀਕ ਹੈ।
ਬਾਬਾ ਬੁੱਢਾ ਜੀ ਦੀ ਜਾ ਕੇ ਅਰਦਾਸਾਂ ਬੇਨਤੀਆਂ ਕਰੀਆਂ, ਨਾਲ ਉੱਥੇ ਹੀ ਇਸ਼ਨਾਨ ਕਰਿਆ।
ਹਾਂ,
ਚਲ ਵਧੀਆ ਹੋ ਗਏ ਦਰਸ਼ਨ।
ਰੀਤ ਤਾਂ ਜਿੱਥੇ ਜਾਇਆ ਕਰੀਏ
ਉਹਦਾ ਫਿਰ ਕਿੰਨਾ ਕਿੰਨਾ ਕਿਰਾਇਆ ਤਾ ਉੱਥੇ ਤੇ ਬੱਸ ਦਾ?
ਫ੍ਰੀ।
ਨਹੀਂ, ਫ੍ਰੀ ਫ੍ਰੀ
ਹੈਂ?
ਫ੍ਰੀ।
ਅੱਛਾ, ਫ੍ਰੀ ਕਿਰਾਇਆ ਤਾ ਬੱਸ ਦਾ।
ਪੰਜ ਉਹਨਾਂ ਨੇ ਛੇ ਗੁਰਦੁਆਰਿਆਂ 'ਚ ਸਾਡਾ ਮੱਥਾ ਟਿਕਾਇਆ, ਜਾਣੀ ਕਿ ਫ੍ਰੀ ਹੈ
ਟਕਾ
ਫ੍ਰੀ ਕਰਾਇਆ ਫਿਰ।
ਟਿਕਾਇਆ। ਚਾਰ ਵਜੇ ਜਾਣੀ ਕਿ ਅੰਮ੍ਰਿਤਸਰ ਦੁਬਾਰਾ ਵਾਪਸ ਲਿਆ ਤੇ।
ਵਾਪਸ ਆ ਗਈਆਂ ਮੁੜ ਕੇ ਅਸੀਂ।
ਵੈਰੀ ਗੁੱਡ, ਫਿਰ ਤਾਂ ਠੀਕ ਹੈ, ਫਿਰ ਠੀਕ ਹੈ।
ਖਾ ਲਓ ਪੁੱਤ, ਹਾਂ
ਜੇ ਕਿਤੇ ਅਸੀਂ ਗੁਰਦੁਆਰਾ ਤੇ ਪਰ ਗੱਡੀ 'ਚ ਘੁੰਮਣਾ ਆਉਂਦਾ ਤਾਂ ਘੱਟੋ ਘੱਟ ਤਿੰਨ ਜਾਂ ਚਾਰ ਹਜ਼ਾਰ ਰੁਪਏ ਲੈਣਾ ਹਨਾ, ਡੇਢ
ਹਾਂ
ਹਾਂ, ਇਹ ਵੀ ਹੋ ਸਕਦਾ।
ਸੌ ਕਿਲੋਮੀਟਰ ਬਣਾਇਆ ਦਾ ਟੋਟਲ।
ਹਾਂ, ਟੋਟਲ ਹਾਂ ਇੰਨਾ ਹੈਗਾ ਤਾਂ ਭਾਈ।
ਹੂੰ।
ਅੱਠ ਵਜੇ ਤੁਰ ਪਈ ਤੇ ਉੱਥੇ ਤੇ ਬਸ।
ਜਿਹੜਾ ਤਰਨ ਤਾਰਨ ਦਾ ਗੁਰਦੁਆਰਾ ਹੈ, ਸਰੋਵਰ ਬਹੁਤ ਤਕੜਾ ਉੱਥੇ।
ਹਾਂ ਹਾਂ, ਪੰਜ ਕਿੱਲਿਆਂ 'ਚ, ਪੰਜ ਕਿੱਲਿਆਂ 'ਚ,
ਸਭ ਤੋਂ ਬੜਾ ਸਰੋਵਰ ਆ,
ਹਾਂ,
ਪੰਜ ਛੇ ਕਿੱਲਿਆਂ 'ਚ ਉੱਥੇ ਵੀ।
ਸਭ ਤੋਂ ਬੜਾ ਸਰੋਵਰ ਆ ਮਤਲਬ।
ਸਭ ਤੋਂ ਬੜਾ ਸਰੋਵਰ ਆ।
ਤਰਨਤਾਰਨ ਸਾਹਿਬ, ਗੋਬਿੰਦਵਾਲ ਸਾਹਿਬ, ਮੇਰੇ ਉੱਥੇ ਵੀ ਇਸ਼ਨਾਨ ਕਰਿਆ ਗੋਬਿੰਦਵਾਲ ਸਾਹਿਬ? ਨਹੀਂ,
ਨਹੀਂ, ਅਸੀਂ ਬਾਬਾ ਬੁੱਢਾ ਜੀ ਦੇ ਹੀ ਕਰਿਆ।
ਕਰਿਆ, ਉੱਥੇ ਹੀ ਕਰਿਆ।
ਗੋਬਿੰਦਵਾਲ ਸਾਹਿਬ ਜੇ ਇਸ਼ਨਾਨ ਕਰਨਾ
ਗੋਬਿੰਦਵਾਲ ਸਾਹਿਬ ਚੂਲੀ ਚੂਲੀ ਤੇ ਚੂਲੀ ਇਹਦੇ ਸੱਚੀ ਪਾ ਲਿਆ ਆਪਣੇ ਵੀ।
ਹਾਂ, ਯਾਨੀ ਚੂੜੀ ਜਿਹਾ ਹੀ ਕਰਿਆ ਉੱਥੇ।
ਮੈਂ ਅਸੀਂ ਨਹੀਂ ਅਸੀਂ ਨਹੀਂ ਛੱਡਿਆ। ਮੈਂ ਜਿੱਥੇ ਦੇ ਉੱਥੇ ਕੱਪੜੇ ਖੋਲ ਕੇ, ਚਲੋ ਬਈ ਤੁਸੀਂ ਵੀ ਵਿੱਚੇ ਕਹਿ ਲਏ, ਜਤਿੰਦਰ ਨੂੰ, ਸਰਪੰਚ ਨੂੰ, ਨਾਲੇ ਉਹਨੂੰ।
ਜਿਵੇਂ ਹੁਣ ਤੁਸੀਂ ਨਾ ਸਾਨੂੰ
ਫੇਰ ਉਹ ਬੱਸ ਵਾਲਿਆਂ ਦਾ ਟਾਈਮ ਵੀ ਹੁੰਦਾ ਹੈ।
ਸਾਨੂੰ ਤਾਂ ਟਾਈਮ ਨੂੰ ਦਿੰਦੇ ਤੇ ਇੱਕ ਨਹੀਂ ਦਿੰਦੇ
ਪੱਚੀ ਮਿੰਟ, ਚਾਲੀ ਮਿੰਟ,
ਹਾਂ, ਮੈਂ ਉਹੀ ਕਹਿੰਦੀ ਬੱਸ ਵਾਲਿਆਂ ਦਾ।
ਤੇ।
ਟਾਈਮ ਹੀ ਨਹੀਂ ਤਾਂ, ਟਾਈਮ ਹੀ ਨਹੀਂ ਤਾਂ ਬੱਸ ਵਾਲੇ ਦਾ।
ਆਹ ਚਾਲੀ ਮਿੰਟ ਦਿੱਤੇ ਤੇ ਬਾਬਾ ਬੁੱਢਾ ਜੀ ਦੇ ਪ੍ਰਸ਼ਾਦਾ ਛਕਦੇ ਛਕਦੇ ਵੀ ਸਾਨੂੰ ਭੱਜਣਾ ਪੈ ਗਈਆਂ।
ਪੈ ਗਈਆਂ।
ਹੂੰ।
ਕਿਹੜੇ ਕਿਹੜੇ ਗੁਰਦੁਆਰੇ ਚ ਗਏ ਸ਼ੁਰੂ ਤੇ ਦੱਸ ਸੰਦੀਪ ਕੋਰੇ।
ਦੱਸ ਬਈ।
ਪਹਿਲਾਂ ਆਪਾਂ ਕਿਹੜੇ ਤੇ ਗਏ?
ਕਿਹੜੇ ਚ ਗਏ ਤੇ? ਛਾਟਾ ਸਾਹਿਬ?
ਹਾਂ,
ਸ਼੍ਰੀ ਹਰਿਮੰਦਰ ਸਾਹਿਬ।
ਹਾਂ, ਛਾਟਾ ਸਾਹਿਬ, ਫੇਰ ਬਾਬਾ ਬੁੱਢਾ ਜੀ ਦੇ।
ਹਾਂ, ਨਹੀਂ, ਛਾਟਾ ਸਾਹਿਬ ਦੇ ਨਾਲੇ ਗੁਰਦੁਆਰਾ ਇੱਕ ਹੋਰ ਵੀ
ਹਾਂ
ਕੰਧ ਸਾਹਿਬ, ਕੰਧ ਸਾਹਿਬ
ਹੈ।
ਕੰਧ ਸਾਹਿਬ, ਫੇਰ ਬਾਬਾ ਬੁੱਢਾ ਜੀ ਦੇ ਗਏ।
ਹਾਂ ਹਾਂ,
ਹਾਂ,
ਉਹ ਤੋਂ ਬਾਅਦ ਫੇਰ ਆਪਾਂ ਤਰਨ ਤਾਰਨ ਸਾਹਿਬ ਗਏ।
ਰਸਤੇ ਵਿੱਚ ਜਾਂ ਜਾਂਦੇ ਜਾਂਦੇ ਗੁਰੂ ਅਮਰਦਾਸ ਜੀ ਦੇ ਜਨਮ ਸਥਾਨ ਵੀ ਆਉਂਦਾ ਰਸਤੇ 'ਚ,
ਉੱਥੇ ਨਹੀਂ।
ਉੱਥੇ ਨਹੀਂ ਰੋਕੀ ਉਹਨੇ ਗੱਡੀ,
ਉੱਥੇ ਨਹੀਂ ਰੋਕੀ।
ਹਨਾ?
ਲੇਟ ਹੋ ਗਏ,
ਤੇ ਉਹਦੇ ਬਾਅਦ ਵਿੱਚ ਜਿੱਥੇ ਛਾਟਾ ਸਾਹਿਬ ਆ, ਉਹਦੇ ਨੇੜੇ ਹੀ ਜਨਮ ਸਥਾਨ ਹਰ ਗੁਰੂ ਹਰਗੋਬਿੰਦ ਸਾਹਿਬ ਜੀ ਦਾ,
ਉਹ ਵੀ ਨਹੀਂ ਗਏ।
ਉੱਥੇ
ਉੱਥੇ ਵੀ ਨਹੀਂ ਗਏ ਉੱਥੇ
ਖਡੂਰ
ਨਹੀਂ ਰੋਕੀ।
ਵੀ।
ਸਾਹਿਬ ਗਏ, ਖਡੂਰ ਸਾਹਿਬ।
ਹਾਂ, ਖਡੂਰ ਸਾਹਿਬ ਵੀ ਜਾਇਆ ਵਿੱਕੀ?
ਹਾਂ, ਉੱਥੇ ਜਾਏ।
ਹਾਂ,
ਤੇ ਉਹ ਤੋਂ ਪਹਿਲਾਂ ਇੱਕ ਗੁਰਦੁਆਰਾ ਆਉਂਦਾ ਜਿੱਥੇ ਤੇ ਉਹ ਨਦੀ ਜਿਹੜੀ ਚ ਗਾਗਰ ਭਰ ਕੇ ਲੈ ਕੇ ਜਾਂਦੇ ਤੇ ਉਹ ਗੁਰਦੁਆਰੇ 'ਚ
ਹਾਂ, ਆਹ ਲੋਟ ਰਹਿ ਗਿਆ। ਨਹੀਂ,
ਹਾਂ, ਉਹ ਚ ਵੀ ਜਾਏ।
ਵੀ ਰੁਕੇ ਆ।
ਆਏਂ ਕਹੀ ਜਾ ਬਸ, ਹੋਰ ਤਰੀਕੇ ਗੱਲ ਦੱਸਿਓ, ਨਾਂ ਨਾ ਦੱਸਿਓ।
ਦਮਦਮਾ
ਨਾ
ਜਿਹੜਾ ਹੁਣ ਤਾਂ ਖੂਡੋ ਖਡੂਰ।
ਸਾਹਿਬ।
ਦਮਦਮਾ ਸਾਹਿਬ, ਦਮਦਮਾ ਸਾਹਿਬ ਜਿੱਥੇ ਬਾਬਾ ਜੀ ਨੇ ਦਮ ਲਿੱਤਾ।
ਹਾਂ, ਦਮਦਮਾ ਸਾਹਿਬ।
ਫਿਰ ਤਾਂ ਠੀਕ ਹੈ, ਦਰਸ਼ਨ ਤੁਸੀਂ ਖਾਸੀ ਜਗ੍ਹਾ ਕਰਿਆ।
ਐ ਦੱਸੋ ਵੀ ਇਹ ਰੋਈ?
ਨਹੀਂ, ਪਰ
ਇਹ ਨਹੀਂ ਰੋਈ।
ਇਹਦਾ ਹਰ ਇੱਕ ਸਰੋਵਰ ਤੇ ਇਸ਼ਨਾਨ।
ਆ ਚੀਜ਼ਾਂ ਨੂੰ ਰੋਈ ਆ ਸਰੋਵਰ ਚ, ਹਾਏ ਮੈਨੂੰ ਇਸ਼ਨਾਨ ਕਰਾ ਦੋ, ਹਾਏ ਮੈਨੂੰ ਇਸ਼ਨਾਨ ਕਰਾ ਦੋ, ਨਿਕਲਦੇ ਆਈ ਸੀ।
ਨਾ ਨਾ।
ਚੱਲ ਕੋਈ।
ਅੰਮ੍ਰਿਤਸਰ ਸਾਹਿਬ ਵੀ ਪਹਿਲਾਂ ਨਾ ਇਸ਼ਨਾਨ, ਮੈਂ ਚੱਲ ਕੱਪੜੇ ਪਾ ਦਵਾਂ ਫਿਰ ਮੈਂ ਜਾਊਂਗੀ।
ਹਾਂ,
ਜੈਸਮੀਨ ਠੀਕ ਰਹੀ?
ਜੈਸਮੀਨ ਕੱਲ ਅੱਜ ਸਵੇਰੇ ਹੋਈ ਆ।
ਫਿਰ ਠੀਕ ਹੋਈ ਆ ਫਿਰ।
ਉਹ ਵੀ ਉੱਥੇ ਨਾ ਜਮਰੰਡਾ ਮਿੱਲ ਕੋਲ ਆਇਆ, ਉੱਥੇ ਬਹੁਤ ਗੰਦੇ ਪਾਣੀ ਜਿਹੜਾ ਇੰਨੀ ਸਾਰਿਆਂ ਦੇ ਮੂੰਹ ਬੰਦ ਹੋ ਗਏ, ਨੱਕ ਬੰਦ ਹੋ ਗਏ।
ਹਾਂ, ਉੱਥੇ ਬਦਮਾਸ਼ ਚੜ ਗਈ, ਬੰਦ ਹੋ ਗਏ ਉੱਥੇ।
ਉੱਥੇ ਤੇ ਹੀ ਉਹ ਸਮੈਲ ਚੜੀ ਆ ਜ਼ਿਆਦਾ,
ਹੂੰ।
ਅੱਛਾ,
ਆਂਟਾ ਜੀ ਹੋ ਗਈ ਤੇ ਉੱਥੇ ਤਾਂ।
ਉੱਥੇ ਹੈ ਆਪਾਂ ਮਿੱਲ ਕਰਕੇ ਤਾਂ ਆਪਾਂ ਨੂੰ ਵੀ ਪਤਾ ਲੱਗਦਾ ਉੱਥੇ ਜਾ ਕੇ।
ਆਪਾਂ ਨੂੰ ਵੀ ਲੱਗਦਾ ਹੈ।
ਹੂੰ।
ਹਾਂ
ਉੱਥੇ ਤਾਂ ਸਾਰਿਆਂ ਦੇ, ਮੈਂ ਵੀ ਇੱਕ ਵਾਰ ਮੇਰਾ ਦੂਸਰਾ ਨੂੰ ਮੂੰਹ ਤਾਂ ਮੈਂ ਵੀ ਇੰਨਾ ਹੀ ਬਦਬੂ ਜੀ ਕਾਹਦੀ ਆਈ ਸਾਲੀ, ਜਦ ਦੇਖਿਆ ਤੁਸੀਂ ਸਾਡੇ ਮਿੱਲ ਵਾਲਾ ਪਾਣੀ ਖੜਾ ਨਾਲ
ਹਾਂ, ਤੇਰੇ ਦੂਸਰੇ ਪਾਸੇ ਹੁੰਦਾ ਸੀ। ਹਾਂ, ਆਏ ਆਏ ਚੁੰਨੀ ਨਾਲ ਵੀ ਤਾਂ ਅੰਦਰ ਨੂੰ ਸਾਹ ਅੰਦਰ ਨੂੰ ਉਹ ਵੀ ਜਾਂਦਾ ਤਾਂ।
ਸਾਰਾ ਨਹੀਂ, ਜਿੰਨੇ ਵੀ ਬੈਠੇ ਨੇ ਟ੍ਰੇਨ 'ਚ
ਹਾਂ, ਜਿਵੇਂ ਬੈਠਾ ਤੇਰਾ ਆਏ ਉਹ ਵੀ।
ਇੰਨਾ
ਹਾਂ, ਬਹੁਤ।
ਉਹ ਪਾਣੀ ਗੰਦਾ ਪਾਣੀ ਤੇ ਉੱਥੇ ਖੜਾ ਤਾਂ ਬਹੁਤ।
ਹਾਂ
ਰੀਟਾ ਕੀ ਕਰਦੀ ਆ? ਜਾਂ ਤਾਂ ਘਰ ਨੂੰ ਦੇ ਦੇ।
ਇਹ ਕਰੀਮ ਕਰੀਮ ਖਾ ਰਹੀ ਹੈ, ਬਿਸਕੁਟ ਛੱਡ ਰਹੀ ਹੈ।
ਹਾਂ, ਬਹੁਤ ਸਮੈਲ ਆਉਂਦੀ।
ਇਹ ਵੀ ਗਲਤ ਜੀ ਗੱਲ ਹੈ ਹਨਾ, ਪਾਣੀ ਆ ਗੰਦਾ।
ਇਹ ਤਾਂ ਜਾਂ ਚੀਜ਼ਾਂ ਨੂੰ ਰੋਈ ਆ ਜਾਂ ਮੈਨੂੰ ਘਰ ਨੂੰ ਕਦ ਜਾਣਾ, ਦੱਸੋ ਤੁਸੀਂ ਘਰ ਨੂੰ ਕਦ ਜਾਣਾ ਮੈਂ?
ਨਹੀਂ
ਹੂੰ, ਥੱਲੇ ਕਿਉਂ ਗਿਰਦੀ ਹੈ?
ਲੈ ਦੋ, ਲੈ ਦੋ।
ਬਸ ਸਭ ਕੁਝ ਮਿਲੀ ਜਾਂਦਾ
ਨਾ ਜਦ ਉਹਦੇ ਤੇ ਗਏ ਨਹੀਂ ਗਏ। ਪਹੁੰਚ ਗਏ, ਪਹੁੰਚ ਗਏ।
ਹਾਂ, ਜਿੱਥੇ ਗੱਡੀ ਖੜੇ ਕਰੇਗਾ ਉੱਥੇ ਕਹੇਗਾ ਪਹੁੰਚ ਗਏ, ਪਹੁੰਚ ਗਏ।
ਹਰੇਕ ਸਪੈਸ਼ਲ ਵਾਲੇ।
ਅਸੀਂ ਕਿਹਾ ਨਹੀਂ ਹਾਲੇ।
ਨਹੀਂ, ਅਹ ਕਰਨਾ ਇੰਨਾ ਕਿ ਤਾਂ ਹੈ ਨਾ, ਜਦ ਆਪਾਂ ਹਜ਼ੂਰ ਸਾਹਿਬ ਨੂੰ ਗਏ ਤੇ
ਹਾਂ
ਹਾਂ
ਵੀਰ ਜੀ ਤੇਰੇ ਜੇ ਪਾਣੀ ਪੂਣੀ ਭਰਨ ਉਤਰਦੇ ਤੇ ਜਾਂ
ਹਾਂ, ਇੰਨਾ ਕੁ ਤਾਂ।
ਹਾਂ,
ਪਾਣੀ ਲੈਣ, ਓ ਪਾਪਾ ਛੇਤੀ ਆ ਜਾ ਟ੍ਰੇਨ ਚੱਲ ਪਈ, ਓ ਪਾਪਾ ਛੇਤੀ ਆ ਜਾ ਟ੍ਰੇਨ ਚੱਲ ਪਈ, ਰੋਣਾ।
ਹਾਂ, ਉੱਥੇ ਕਮਰੇ 'ਚ ਵੀ ਕਮਰੇ 'ਚ ਵੀ ਕਹੀ ਜਾਂਦਾ ਤਾਂ ਟ੍ਰੇਨ ਚੱਲ ਪਈ, ਕਿਉਂਕਿ ਦੋ ਦਿਨ ਲਗਾਤਾਰ ਟ੍ਰੇਨ ਦੇ ਵਿੱਚ ਜਾਈ ਗਏ ਨਾ।
ਹਾਂ ਹਾਂ,
ਆਪਾਂ ਜਦ ਗਏ ਤੇ ਆਪਾਂ ਆਏ ਹੋਈ ਗਏ।
ਹਾਂ, ਉਹ ਇਹੀ ਗੱਲ ਆ।
ਉਹ ਆਂਦਾ ਕਿ ਬਸ ਰੋਡ ਚੁੰਗਣੀ ਹੱਥ 'ਚ, ਓ ਪਾਪਾ ਛੇਤੀ ਆ ਜਾ ਟ੍ਰੇਨ ਚੱਲ ਪਈ।
ਇਹ ਤਾਂ ਖਾਣਾ ਲਾਉਣ ਤੇ ਸੀ।
ਕਿਤ ਕਾਹ ਚ ਗਈ ਤੀ? ਉਹ ਤੇਰਾ ਲੈ ਕਰਤਾ ਕੰਮ।
ਹਾਏ ਹਾਏ,
ਚੱਲ।
ਚਲ
ਪਾਪਾ ਨੇ ਜਾਣਾ ਹੈ ਵੀਰ ਨੂੰ ਛੱਡਣ
ਆ ਕੁੜੀਆਂ ਠੀਕ ਰਹੀਆਂ?
ਕੁੜੀਆਂ ਦਾ ਬਹੁਤ ਰਾਟ ਪਾਏ ਇਹਨਾਂ ਨੂੰ।
ਬਿਜਲੀ ਕੋਲ।
ਸਾਰੇ ਨਿਆਣਿਆਂ ਨਿਆਣਿਆਂ ਨੂੰ ਤਾਂ ਅੰਮ੍ਰਿਤਸਰ ਲੈ ਕੇ ਨਾ ਜਾਵੇ।
ਕਾਹਤੇ? ਹਾਏ ਓਏ ਰੱਬਾ,
ਇਹ ਨਾ।
ਹਜਾ ਮਾੜੀ ਜੀ ਬੜੀ ਤਾਂ
ਇਹਦਾ ਜਦ ਥੋੜੀ ਜਿਹੀ ਸੋਝੀ ਹੋ ਜਾਣਾ ਫੇਰ ਲੈ ਕੇ ਜਾਵੇ।
ਬੜੀ ਕੁੜੀ
ਇਹ ਨਹੀਂ, ਇਹਦਾ ਜਾਂ- ਜਾਂਦੇ ਵੀ ਗੁਰਦੁਆਰਾ ਸਾਹਿਬ ਨੂੰ ਰੋਣਾ, ਆਉਂਦੇ ਹੋਏ ਵੀ ਰੋਣਾ, ਬਸ ਆਹੀ ਕੁਛ ਤਾਂ ਇਹਨਾਂ ਦਾ।
ਨਹੀਂ, ਬੜੀ ਕੁੜੀ ਤਾਂ ਹੈ ਸਮਝਦਾਰ, ਛੋਟੀ ਤਾਂ ਹਾਏ ਜੇ ਚੀਜ਼ ਨਾ ਮਿਲਦੀ ਇੱਕ
ਹਾਂ,
ਆਹ ਪਿੱਟ ਪਟਾਕਾ ਮਰਨੇ ਵਾਲੀ ਹੋ ਜਾਂਦੀ ਉਹ ਤਾਂ ਮਰਨੇ ਵਾਲੀ।
ਦੂਏ ਨੂੰ ਹੋਰ ਨੂੰ ਰਵਾ ਦਿੰਦੀ ਆ ਉਹ ਤਾਂ। ਆ ਟ੍ਰੇਨ 'ਚ ਟ੍ਰੇਨ 'ਚ ਸਮੋਸੇ ਵਾਲਾ ਭਾਈ ਲੰਘ ਗਿਆ,
ਨਿਆਣੇ ਦੀਦੀ ਸਾਰੇ ਹੀ ਆਇਓ ਕਰਦੇ ਆ।
ਹਾਂ ਹਾਂ ਹਾਂ, ਸਮੋਸਾ ਖਾਣਾ ਹੀ ਆ।
ਬਾਕੀ ਤਾਂ ਸਾਰੇ ਸ਼ਾਂਤ ਤੇ ਹਾਏ ਸਮੋਸਾ ਖਾਣਾ ਏ, ਹਾਏ ਸਮੋਸਾ ਖਾਣਾ ਨਾ ਸੀ ਤੂੰ ਮਾਲਿਆ ਤਾਂ ਉਹ ਸਮੋਸੇ ਵਾਲਾ ਵੀ ਗੇੜੇ ਉੱਤੀ ਲਾਈ ਜਾਵੇ।
ਉੱਥੇ ਹੀ ਮਾਰੀ ਗਿਆ ਮੈਂ ਜਾਣਾ।
ਉਹ ਵੀ ਦੇਖ ਲੈਂਦੇ ਵੀ ਜਵਾਕ ਰੋਂਦਾ, ਹੁਣ ਲਾਉਂਗੇ
ਫਿਰ ਹਾਰ ਕੇ
ਵੀ ਦਵਾਉਣਗੇ ਹੀ ਦਵਾਉਣਗੇ।
ਇਹ।
ਇੰਨੀ ਇੰਨੀਆਂ ਕੁ ਸਮੋਸੀਆਂ ਫਿਰ ਹਾਰ ਕੇ ਦਵਾਏ।
ਹਾਂ, ਉਹ ਇੰਨੀ ਇੰਨੀ ਤਾਂ ਸਮੋਸਿਆਂ ਦੀ। ਫੇਰ ਪਹਿਲਾਂ ਉਹ ਆ ਗਿਆ ਮਰੁੰਡੇ ਜਿਹੇ ਲੈ ਕੇ ਖਿੱਲਾ ਖੋਲਣ ਜੇ, ਉਹ ਉਹ ਦਵਾਈ ਇਹਨਾਂ ਨੂੰ ਪਹਿਲਾਂ ਹੈ।
ਚੱਲ ਕੋਈ
ਫੇਰ ਇਹਨਾਂ ਨੂੰ ਸਮੋਸੇ ਵਾਲਾ ਉਹ ਉੱਥੇ ਹੀ ਘੁੰਮ ਘੁਮਾ ਕੇ ਉੱਥੇ ਹੀ ਖੜ ਜਿਆ ਕਰੇ ਆ ਕੇ।
ਉਹ ਨਿਆਣੇ ਦੇਖ ਕੇ ਕੱਢਦੇ ਹੁੰਦੇ ਆ।
ਇੱਕ
ਆਹ ਨਹੀਂ, ਆਹ ਇਹਦੇ ਵਾਲੇ ਨਹੀਂ ਦੇਖੇ ਨੇ, ਜਵਾਕ ਨੇ ਕੋਲੋਂ ਨਾ ਲੈ ਫੜ, ਲੈ ਫੜ, ਜਵਾਕ ਕੋਲੋਂ ਆਇਆ ਹੋਣਾ, ਜਵਾਕ ਨੇ ਕੋਲੋਂ ਆਇਆ, ਲੈ ਫੜ, ਲੈ ਫੜ।
ਹਾਂ ਆ ਆਇਓ ਆਇਓ ਪਰੇਸ਼ਾਨ ਦੇਖ ਕੋਲ ਲੈ ਕੋਲ ਲੈ ਜੀ। ਪੰਜਾਹ ਰੁਪਏ, ਪੰਜਾਹ ਰੁਪਏ ਹੋ।
ਪਤਾ ਨੀ ਕਿੱਥੇ ਗਿਆ ਤਾਂ ਇਹਨਾਂ ਨੇ, ਕਹਿੰਦਾ ਫ੍ਰੀ ਦੇਣ ਲੱਗਿਆ, ਦੇ ਦੇ ਫਿਰ ਤਾਂ।
ਹਾਂ ਹਾਂ
ਉਹ ਮਾਈ ਬੁੱਢੀ ਦਾ ਝੱਟ ਜਿਹੜਾ ਰੀਤ ਨੂੰ ਐ ਲਵਾਵਾ ਫੜੀ ਖੜਾ, ਮੈਂ ਫਰੀ ਦੇਣ ਲੱਗਿਆ ਮੇਰੇ ਮੂੰਹ ਤੇ, ਕਹਿੰਦਾ ਲੈ ਜੀ।
ਹਾਂ ਹਾਂ, ਲੈ ਲਓ ਜੀ।
ਉਧਰ ਇਹਨੇ ਵੀ ਜਦੇ ਹੱਥ ਪਾ ਕੇ ਉਹਨੂੰ ਪਟਾਕਾ ਜਿਹਾ ਪਾਤਾ, ਮੈਂ ਹੁਣ ਤਾਂ ਲੈਣੀ ਪੈਣਾ।
ਚੱਲ ਕੋਈ ਨਾ, ਉਹਨਾਂ ਨੂੰ ਵੀ ਵਿਚਾਰੇ ਨੂੰ ਆਸ ਹੁੰਦੀ ਆ।
ਨਾ ਇਹ ਰੀਤ ਦੇਖੀ ਲੈਣੀ ਆ।
ਬਾਲ ਲੈਣੀ ਆ, ਗੱਡੀ ਲੈਣੀ ਆ, ਕੋਈ ਚੀਜ਼ ਛੱਡੀ ਹੋਣੀ ਜਿਹੜੀ ਨਹੀਂ ਲੈਣੀ।
ਨਿਆਣੇ ਭਾਈ, ਅੱਛਾ ਦੇਖ ਇਹ ਚੱਲ ਨਿਆਣੇ ਨੇ ਚੀਜ਼ ਲੈ ਲਈ, ਨਿਆਣਾ ਟਿਕ ਜਵੇ, ਪਰ ਕਿੱਥੇ ਆਉਂਦੇ ਜੇ ਜਾਂਦੇ ਗੁਰਦੁਆਰੇ ਨੂੰ ਜਦ ਵੀ ਆਹ ਲੈਣਾ ਸੀ, ਆਹ ਲੈਣਾ ਸੀ, ਆਹ ਲੈਣਾ, ਫੇਰ ਉਧਰ ਤੇ ਮੁੜ ਕੇ ਫੇਰ ਆਹ ਲੈਣਾ, ਆਹ ਲੈਣਾ, ਐਂ ਹੋ ਜਾਂਦੀ ਆ।
ਹਾਂ,
ਨਿਆਣਿਆਂ ਦਾ ਮੈਂ ਤਾਂ ਹੀ ਕਹਿੰਦਾ ਵੀ ਨਿਆਣਿਆਂ ਵਾਲਾ ਕੰਮ ਔਖਾ।
ਚੱਲ ਕੋਈ, ਨਿਆਣਿਆਂ ਨੇ ਵੀ ਕਿਹਦੇ ਨਾਲ ਜਾਣਾ ਹੁੰਦਾ।
ਹਾਂ,
ਇਹ ਵੀ ਸੋਚ।
ਉਹ ਨਾ ਨਾ ਯਾਰ ਰੋਂਦੇ ਨਹੀਂ ਨਾ ਚੱਲ ਹੁੰਦੇ।
ਚੱਲ ਹੁਣ।
ਹੁਣ
ਉਹ ਤਾਂ ਗੱਲ
ਫਿਰ ਬਸ ਫਿਰ ਆਪਾਂ ਨੇ ਵੀ
ਜੇ ਪੰਜਾਹ ਰੁਪਏ ਦੀ, ਮੇਰੀ ਗੱਲ ਸੁਣੋ, ਪੰਜਾਹ ਰੁਪਏ ਦੀ ਇੱਥੇ ਤੇ ਆਈਟਮ ਲੈ ਲਈ ਯਾਰ, ਰਸੋਈ ਜਿੰਨੀ ਕੁ ਦੂਰ ਜਾਣਾ, ਸੌ ਰੁਪਏ ਵਾਲੀ ਨੂੰ ਉੱਥੇ ਹੱਥ ਪਾਉਣਾ, ਉੱਥੇ ਤੇ ਸੌ ਰੁਪਏ ਵਾਲੀ ਲੈ ਕੇ ਤੁਰ ਪਿਆ, ਗਾਹਾਂ ਪੰਜਾਹ ਵਾਲੀ ਨੂੰ ਫੇਰ ਹੱਥ ਪਾਉਣਾ।
ਹਾਂ, ਸੌ ਦੀ ਪਾਉਣਾ, ਫੇਰ ਹੱਥ ਪਾਉਣਾ ਆ ਕੰਮ।
ਕਿਆ ਕਰੂਗੇ ਉੱਥੇ, ਕਿਆ ਲਊਗੇ, ਕਿਆ ਨਹੀਂ ਲੈ।
ਆਪਾਂ ਤਾਂ ਇਸ ਬਾਰੇ ਨੂੰ ਵੀਹ ਹਜ਼ਾਰ ਪੰਜਾਹ ਵਾਲੀਆਂ ਚੀਜ਼ਾਂ ਦਿਖਾਈਆਂ, ਮੈਂ ਕਿਹਾ ਜੇ ਜ਼ਿਆਦਾ ਬੜੀ।
ਮੈਂ ਇਹਨੂੰ ਕਿਹਾ, ਮੈਂ ਕਿਹਾ ਸੇਲ ਪਰ ਹੋ ਤੂੰ ਜਿੱਥੇ ਸੇਲਾਂ ਲੱਗੀਆਂ ਹੋਈਆਂ।
ਹਾਂ ਹਾਂ, ਸਹੀ ਗੱਲ ਆ ਵੀ ਉਹੀ ਦੇਖ ਕੇ ਨਿਆਣੇ ਖੁਸ਼ ਹੋ ਜਾਂਦੇ। ਚੱਲ ਵਧੀਆ ਘੁੰਮੇ ਆਏ,
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ 'ਚ।
ਦਰਸ਼ਨ ਕਰੇ ਆਏ।
ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।